ਨਹੀਂ, ਤੁ ਤੁਹਾਡਾ ਕਹਿਣ ਦਾ ਮਤਲਬ ਵੀ ਘੱਟ ਜੂਗਾ ਡਾਲਰ?
ਬਿਲਕੁਲ ਭਾਜੀ, ਇਹ ਬਹੁਤ ਇਹ ਬਹੁਤ ਜ਼ਿਆਦਾ ਘਟਣ ਵਾਲਾ ਆ, ਕਿਉਂਕਿ ਯੂ ਐਸ ਏ ਪ੍ਰੋਡਿਊਸ ਨਹੀਂ ਕਰਦਾ ਪਿਆ ਇਸ ਵੇਲੇ ਕੁਛ ਵੀ, ਤੇ ਉਹਨਾਂ ਦੇ ਕੋਲ ਡੈਟ ਬਹੁਤ ਆ, ਕਰਜ਼ਾ ਉਹਨਾਂ ਦੇ ਸਰ ਬਹੁਤ ਆ, ਰਾਈਟ?
ਹੂੰ। ਜੀ। ਜੀ।
ਤੇ ਇਹ ਜਿਹੜਾ ਕਰਜ਼ਾ ਆ, ਹੁਣ ਉਹ ਕ੍ਰਿਪਟੋਸ, ਹੁਣ ਕ੍ਰਿਪਟੋਸ ਕਹਿੰਦੇ ਪਏ ਨੇ ਕਿ ਤੁਸੀਂ ਕ੍ਰਿਪਟੋਸ ਖਰੀਦੋ, crypto is the digital gold,
ਜੀ। ਜੀ ਜੀ।
ਕਿਉਂਕਿ ਉਹ ਭਾਜੀ ਪੈਸੇ ਪਵਾ ਰਹੇ ਨੇ ਕ੍ਰਿਪਟੋਸ ਦੇ ਵਿੱਚ, ਤੁਹਾਡੇ ਲੋਕਾਂ ਦੇ ਪੈਸੇ ਪਵਾ ਰਹੇ ਨੇ, ਠੀਕ ਹੈ।
ਹੂੰ ਹੂੰ।
ਇਹਨਾਂ ਨੇ ਜਿਹੜਾ ਕਰਜ਼ਾ ਹੈਗਾ ਆ, ਇਹ ਇਹਨਾਂ ਨੇ ਇਦਾਂ ਹੀ ਉਹਦਾ ਆਬਰਾ ਕਡਾਬਰਾ ਕਰਨਾ, ਉਹ ਇਦਾਂ ਹੀ ਉੜਨਾ ਆ।
ਹੂੰ।
ਲੋਕਾਂ ਦੇ ਕੋਲੋਂ ਕ੍ਰਿਪਟੋਸ ਦੇ ਵਿੱਚ ਪੈਸੇ ਪਵਾ ਕੇ, ਤੁਸੀਂ ਦੇਖਿਓ ਕ੍ਰਿਪਟੋ ਹੋਰ ਉੱਪਰ ਜਾਊਗੀ, ਇਹਦੇ ਹਜੇ ਉੱਪਰ ਜਾਣੀ ਆ,
ਹੂੰ। ਅੱਛਾ।
ਪਰ ਇੱਕ ਕੋਲੈਪਸ ਵੀ ਹੋਊਗੀ।
ਹੂੰ।
ਜਿਹੜੀ ਚੀਜ਼ ਰਹਿਣੀ ਆ ਉਹ ਰਹਿਣੀ ਆ ਗੋਲਡ ਤੇ ਆਉਣ ਵਾਲੇ ਟਾਈਮ ਵਿੱਚ ਐਗਰੀਕਲਚਰ ਲੈਂਡ।
ਜੀ।
ਸੋ ਉਸ ਚੀਜ਼ ਦਾ ਬੂਮ ਆ। ਇਸ ਕਰਕੇ ਬਹੁਤ ਮੇਰੇ ਖੁਦ ਮੇਰਾ ਫਰੈਂਡ ਹੈਗਾ ਇੰਜੀਨੀਅਰ ਇੱਥੇ, ਫਿਲੀਪੀਨਸ ਤੋਂ ਮਤਲਬ ਮੂਵ ਹੋਇਆ ਸੀ, ਇੰਡੀਅਨ, ਆਪਣਾ ਇੰਡੀਅਨ origin ਦਾ ਆ, ਪੰਜਾਬੀ ਆ।
ਜੀ। ਠੀਕ ਹੈ ਜੀ।
ਈਵਨ ਉਹਦੀ ਫੈਮਿਲੀ ਮਤਲਬ ਇੱਥੇ ਬਹੁਤ ਸ਼ੁਰੂ ਤੋਂ ਹੀ ਰਹਿੰਦੇ ਆ ਇੱਥੇ, ਉਹ ਹੁਣ ਮੂਵ ਹੋ ਰਹੇ ਨੇ ਇੰਡੀਆ ਨੂੰ, ਕਿਉਂਕਿ ਉਹ ਸਮਝਦਾ ਆ ਬੰਦਾ ਕਿ ਵੀ you know ਹੁਣ ਬਹੁਤ ਮਤਲਬ ਹਾਈ ਪੋਸਟ ਤੇ ਆ, ਬਹੁਤ ਵਧੀਆ ਪੈਸੇ ਕਮਾਉਂਦਾ ਆ, ਤੇ ਪਰ ਉਹ ਚੀਜ਼ ਆ, ਉਹ ਚੀਜ਼ਾਂ ਦੇਖਦਾ ਪਿਆ ਕਿ ਕੀ ਹੋ ਰਿਹਾ ਕੀ ਨਹੀਂ ਹੋ ਰਿਹਾ।
ਜੀ। ਓਕੇ। ਜੀ ਜੀ।
ਤੇ ਉਹ ਮੇਰੀ ਜਦੋਂ ਉਹਦੇ ਨਾਲ ਕਿਸੇ ਵੇਲੇ ਇੱਕ ਵਾਰ ਇੰਟਰੈਕਸ਼ਨ ਹੋਈ ਸੀਗੀ, ਤੇ ਮੈਨੂੰ ਲੱਗਾ ਕਿ ਵੀ ਹਾਂ ਲੋਕਾਂ ਨੂੰ, ਆਈ ਮੀਨ ਪੰਜ ਸੱਤ ਪਰਸੈਂਟ ਲੋਕੀ ਹੈਗੇ ਆ ਜਿਹਨਾਂ ਨੂੰ ਇਸ ਐਂਗਲ ਤੋਂ ਜਿਹੜੇ ਚੀਜ਼ਾਂ ਦੇਖਦੇ ਪਏ ਆ ਕਿ ਕੀ ਹੋ ਰਿਹਾ ਵਾ।
ਜੀ। ਜੀ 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 ਜੀ। ਹੂੰ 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 ਹੂੰ।
ਤੇ ਉਹ ਮੈਨੂੰ ਇਹ ਸੀਗਾ ਕਿ ਵੀ ਥੋੜਾ ਜਿਹਾ ਨਾ ਲੋਕੀ you know like indications ਦੇਖਣ। ਮੈਂ ਹੁਣ ਜਿੱਦਾਂ ਦੇਖਦਾ ਪਿਆ ਸੀਗਾ ਟਰੰਪ ਦੀ ਇੰਟਰਵਿਊ, ਉਹਨੇ ਵਿੰਸਟਨ ਚਰਚਿਲ ਦਾ ਨਾ ਉਹ ਪੁਤਲਾ ਜਿਹਾ ਰੱਖਿਆ ਹੈ ਆਪਣੇ ਆਫਿਸ ਦੇ ਵਿੱਚ।
ਜੀ। ਜੀ ਜੀ ਜੀ।
ਉਹ ਵਿੰਸਟਨ ਚਰਚਿਲ ਜਿਹੜਾ ਸੀ, ਉਹ ਜਿੱਦਾਂ ਜਿਹਨੂੰ ਕਹਿੰਦੇ ਪ੍ਰੋਪਰ ਜਿੱਦਾਂ ਰੇਸਿਸਟ ਟਾਈਪ ਦਾ ਬੰਦਾ ਸੀਗਾ ਆਪਣਾ ਯੂਕੇ ਦਾ ਪ੍ਰੈਜ਼ੀਡੈਂਟ, ਤੇ ਉਹਨੇ ਬਹੁਤ ਕੁਝ ਕੀਤਾ ਬਹੁਤ ਕੰਟਰੀਜ਼ ਦੇ ਨਾਲ।
ਜੀ ਜੀ। ਹਾਂ ਹਾਂ ਹਾਂ। ਹੂੰ।
ਉਹ ਉਹਨਾਂ ਚੀਜ਼ਾਂ ਤੋਂ ਇੱਕ ਇੰਡੀਕੇਸ਼ਨ ਮਿਲਦੀ ਆ ਕਿ ਵੀ ਇਹਨਾਂ ਦੇ ਪਲਾਨ ਕੀ ਆ,
ਜੀ।
you know. ਸੋ ਮੇਰੀ ਥੋੜੀ ਜਿਹੀ ਇਹੀ ਸੀਗੀ ਕਿ you know tariffs ਦੇ ਬਾਰੇ, ਕਿਉਂਕਿ ਟੈਰਿਫਸ ਦੇ ਬਾਰੇ ਲੋਕੀ ਨਾ ਬਹੁਤ ਇਹ ਸੋਚੀ ਜਾਂਦੇ ਆ ਕਿ ਵੀ ਟਰੰਪ ਉਹਨਾਂ ਦੀ ਬਹੁਤ ਬੱਲੇ ਬੱਲੇ ਆ। You know, ਤੁਸੀਂ ਦੇਖ ਲਓ ਇੱਕ ਦੋ ਸਾਲਾਂ ਤੱਕ ਇਹੀ ਲੋਕਾਂ ਨੇ ਇਹਨੂੰ ਗਾਲਾਂ ਕੱਢਣੀਆਂ, ਉਹ ਜਿੱਦਾਂ ਦੇ ਸਟੈਪ ਲੈ ਰਿਹਾ ਆ, ਇਹਨਾਂ ਹੀ ਲੋਕਾਂ ਨੇ ਗਾਲਾਂ ਕੱਢਣੀਆਂ ਆ ਕਿ ਵੀ
ਹੂੰ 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 ਹੂੰ। ਨਹੀਂ, ਤੁਹਾਡਾ ਕਹਿਣ ਦਾ ਮਤਲਬ ਵੀ ਟੈਰਿਫ ਲਾ ਕੇ ਦੂਜੀਆਂ ਕੰਟਰੀਆਂ ਨੂੰ ਸਿਰਫ ਇਹਨੇ ਭਜਾਉਣਾ ਹੈ, ਵੀ ਆਪਦਾ ਉਹਨੇ ਆਪਦਾ ਸਾਰਾ ਕੁਝ ਡੰਕਾ, ਤੁਸੀਂ ਕਹਿੰਦੇ ਵੀ ਆਪਦਾ ਹੀ ਵਜਾਉਣਾ ਹਰ ਪਾਸੇ, ਵੀ ਸਾਰਾ ਕੁਝ ਮੇਰੇ ਕੋਲ ਹੀ ਹੈ, ਮੈਂ ਆਪਦਾ ਹੀ ਵਰਤੂੰਗਾ, ਆਪਦਾ ਹੀ ਦੇਊਂਗਾ ਲੋਕਾਂ ਨੂੰ।
ਬਿਲਕੁਲ ਬਿਲਕੁਲ ਨਹੀਂ। ਹਾਂਜੀ, ਇਹ ਭਾਜੀ ਐਕਸਪੋਰਟਰ ਬਣਨਾ ਉਹਨਾਂ ਨੇ, ਉਹ ਇੰਪੋਰਟ ਬਹੁਤ ਕਰ ਲਿਆ ਆ ਗੋ ਪੈਸਾ ਡਾਲਰ ਛਾਪ ਛਾਪ ਕੇ ਉਹਨਾਂ ਨੇ ਦੁਨੀਆ ਦੇ ਕੋਲੋਂ ਪ੍ਰੋਡਕਟ ਬਹੁਤ ਲੈ ਲਏ ਆ।
ਹੂੰ। ਜੀ। ਜੀ। ਜੀ।
ਹੁਣ ਜਿੱਦਾਂ ਬ੍ਰਿਕਸ ਬਣੀ ਆ, ਉਹਨਾਂ ਦਾ ਮੇਨ ਮਕਸਦ ਇਹ ਆ ਕਿ ਤੁਸੀਂ ਸਾਨੂੰ ਰੀਅਲ ਪ੍ਰੋਡਕਟ ਦਿਓ ਤੇ ਸਾਡੇ ਤੋਂ ਰੀਅਲ ਪ੍ਰੋਡਕਟ ਲਓ, ਠੀਕ ਹੈ।
ਹੂੰ। ਹੂੰ।
ਹੁਣ ਜਿੱਦਾਂ ਇਹਨਾਂ ਦਾ ਟਰੰਪ ਦਾ ਸੀਗਾ ਕਿ ਇਹਨੇ ਕਿਹਾ ਸੀ drill baby drill, means ਕਿ ਤੇਲ ਥੱਲਿਓਂ ਕੱਢਣਾ ਇਹਨਾਂ ਨੇ, ਉਹ ਇਸ ਕਰਕੇ ਕਹਿ ਰਿਹਾ ਕਿ ਸਾਨੂੰ ਕੈਨੇਡੀਅਨ ਤੇਲ ਦੀ ਲੋੜ ਨਹੀਂ ਹੈਗੀ।
ਹੂੰ। ਹੂੰ। ਹੂੰ।
ਇਹਨਾਂ ਨੇ ਐਕਸਪੋਰਟ ਕਰਨਾ ਸ਼ੁਰੂ ਕਰਨਾ ਹੈ ਤੇ ਇਹਦੀ ਜਿਹੜੀ ਇਹਦੀ ਗਰਮਾਹਟ, ਇਹਦਾ ਜਿਹੜਾ ਨਾ ਉਹਦਾ ਅਸਰ ਹੋਣਾ ਲੋਕਾਂ ਨੂੰ ਇਹ ਇੱਕ ਦੋ ਸਾਲਾਂ ਦੇ ਬਾਅਦ ਪਤਾ ਲੱਗਣਾ।
ਜੀ।
ਹਜੇ ਲੋਕੀ ਸੋਚਦੇ ਆ ਕਿ ਬਈ you know ਇਹ ਤਾਂ ਬਹੁਤ ਬੱਲੇ ਬੱਲੇ ਕਰਾ ਰਿਹਾ ਆ, ਉਹ ਐਕਚੁਅਲੀ ਬਲੇਮ ਲੈਣ ਦੇ ਲਈ ਆਇਆ ਆ ਆਪਣਾ। ਜਿੰਨਾ ਕੁ ਉਹਨਾਂ ਨੇ ਮਨੀ ਪ੍ਰਿੰਟ ਕਰ ਲਈ ਹੈ ਨਾ, ਜਿੰਨਾ ਕੁ ਉਹਨਾਂ ਸਿਰ ਕਰਜ਼ਾ ਚੜ ਗਿਆ ਆ, ਉਹ ਹੁਣ ਇਹਨਾਂ ਨੇ ਰਫਾ ਦਫਾ ਕਰਨਾ ਆ ਤੇ ਉਹਦੇ ਚੱਕਰ ਦੇ ਵਿੱਚ ਟਰੰਪ ਨੇ ਸਾਰਾ ਬਲੇਮ ਆਪਣੇ ਸਿਰ ਲੈਣਾ।
ਜੀ। ਹੂੰ।
ਸੋ ਕਿਉਂਕਿ ਮੈਂ ਤੁਸੀਂ ਦੇਖਿਓ, ਜੇ ਤੁਸੀਂ ਦੇਖੋਗੇ ਐਲਨ ਮਸਕ ਦੀਆਂ ਟਵੀਟਸ ਤੁਸੀਂ ਦੇਖੋਗੇ, ਉਹ ਬੰਦਾ ਖੁਦ ਕਹਿ ਰਿਹਾ ਆ ਕਿ ਵੀ ਸਾਡੀ country ਬੈਂਕਰਪਟ ਹੋ ਗਈ ਆ।
ਜੀ। ਅੱਛਾ।
ਤੁਸੀਂ ਮੈਂ ਤੁਹਾਨੂੰ ਫੇਰ ਫੋਟੋਜ਼ ਭੇਜ ਸਕਦਾ ਆ।
ਓਕੇ।
ਉਹ ਉਹ ਕਹਿ ਰਹੇ ਆ ਹੁਣ ਅਫੀਸ਼ੀਅਲੀ ਕਿ ਵੀ ਅਸੀਂ ਬੈਂਕਰਪਟ ਆ, ਕਰਜ਼ਾ ਸਾਡੇ ਸਿਰ ਬਹੁਤ ਹੈ, ਕਿਉਂਕਿ ਨਾ ਸਰ ਐਵਰੀ ਥ੍ਰੀ ਸੈਕਿੰਡਸ ਇਹਨਾਂ ਸਰ ਇੱਕ ਲੱਖ ਡਾਲਰ ਚੜਦਾ ਕਰਜ਼ਾ।
ਓਕੇ।
ਜੇ ਤੁਸੀਂ ਆਪਾਂ ਜੇ ਦੇਖੀਏ ਨਾ ਵਰਲਡ ਇਹਨਾਂ ਦੀ ਯੂ ਐਸ ਦੀ ਨਾ that clock ਕੱਢ ਕੇ, ਸੋ ਉਸ ਚੀਜ਼ ਨੂੰ ਰਫਾ ਦਫਾ, ਕਿਉਂਕਿ ਵੱਡੇ ਵੱਡੇ ਜਿਹੜੇ ਹਨ ਸੈਂਟਰਲ ਬੈਂਕਸ ਜਿਹੜੇ ਹੈਗੇ ਆ ਨਾ around the world, even U S ਦਾ ਵੀ, ਉਹ ਗੋਲਡ ਖਰੀਦ ਰਹੇ ਆ।
ਹੂੰ ਹੂੰ। ਠੀਕ ਹੈ। ਹਾਂਜੀ। ਜੀ। ਜੀ। ਓਕੇ।
ਲੋਕਾਂ ਨੂੰ ਕਹਿ ਰਹੇ ਆ ਕਿ ਤੁਸੀਂ ਕ੍ਰਿਪਟੋ ਖਰੀਦੋ।
ਹੂੰ।
ਸੋ ਇਹ ਬਹੁਤ ਤਕੜਾ ਕ੍ਰਾਈਸਿਸ ਆਉਣ ਵਾਲਾ ਆ। ਇਹ ਥੋੜੇ ਥੋੜੇ you know within ਇੱਕ ਦੋ ਸਾਲਾਂ ਦੇ ਵਿੱਚ ਹੀ ਬਹੁਤ ਪਿਕਚਰ ਕਲੀਅਰ ਹੋਣ ਵਾਲੀ। ਸੋ ਯੂਐਸ ਐਕਸਪੋਰਟਰ ਬਣਨ ਵਾਲਾ ਆ, ਉਹਦੀ ਕਰੰਸੀ ਥੱਲੇ ਜਾਣੀ ਹੈ ਤੇ ਉਹਨੇ ਐਕਸਪੋਰਟ ਕਰਨਾ ਸਮਾਨ, ਇਸ ਕਰਕੇ ਟੈਰਿਫ ਲੱਗ ਰਹੇ ਨੇ।
ਹੂੰ। ਜੀ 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 ਜੀ। ਹਾਂ, ਉਹੀ ਮੈਂ ਅ, ਮੈਂ ਮੈਂ ਵੀ ਉਹੀ ਅ, ਕਹਿ ਰਿਹਾ ਸੀਗਾ ਵੀ ਜਿਵੇਂ ਹੁਣ ਇਹਨਾਂ ਦੀ ਵਾਰ ਕਹਿ ਲਓ ਹਨਾ, ਵੀ ਟ੍ਰੇਡ ਵਾਰ ਦਾ ਰੂਪ ਦੇ ਲਓ ਜਾਂ ਉਹਨਾਂ ਦੀ ਆਪਦੇ ਕੋਈ ਇੰਟਰਨਲ ਹੈਗੀਆਂ ਉਹਨਾਂ ਦੀਆਂ ਇੰਟੈਂਸ਼ਨਸ, ਉਹਦੇ ਨਾਲ ਫਿਰ ਆਮ ਪਬਲਿਕ ਤਾਂ ਬਹੁਤ ਸਫਰ ਕਰੂਗੀ ਨਾ।
ਸੋ ਬਿਲਕੁਲ ਬਿਲਕੁਲ ਤੁਸੀਂ ਦੇਖੋ ਜਿਹੜੀ ਚੀਜ਼,
ਵੀ ਚੱਕੀ 'ਚ ਤਾਂ ਆਮ ਲੋਕਾਂ ਨੇ ਹੀ ਪਿਸਣਾ ਨਾ, ਇਹ ਇਹ ਕੰਟਰੀਆਂ ਤਾਂ ਦੇਖੋ ਇਹਨਾਂ ਦਾ ਕੁਛ ਨਹੀਂ ਜਾਣਾ ਨਾ ਤਾਂ ਇਹਨਾਂ ਦੇ ਜਿਹੜੇ ਵੀ ਹੈਗੇ ਆ ਇਹਨਾਂ ਦੇ ਬਿਊਰੋਕਰੇਟਸ ਹੈਗੇ ਆ, ਜੋ ਵੀ ਹੈਗਾ, ਪਰ ਜਿਹੜੇ ਆਮ ਲੋਕਾਂ ਦਾ ਤਾਂ ਧੂੰਆਂ ਨਿਕਲ ਜੂਗਾ ਨਾ।
ਬਿਲਕੁਲ ਇਹੀ ਚੀਜ਼ ਲੋਕੀ ਨਹੀਂ ਸਮਝਦੇ। ਤੇ ਮੈਨੂੰ ਇਹ ਹੈ ਕਿ ਵੀ ਦੋ ਹਜ਼ਾਰ ਪੱਚੀ ਛੱਬੀ ਤੋਂ ਪਹਿਲਾਂ ਜਿੰਨੀ ਕੁ ਮਨੀ ਟ੍ਰਾਂਸਫਰ ਕੀਤੀ ਜਾਂਦੀ ਆ ਹਨਾ, ਉਹ ਚੰਗੀ ਗੱਲ ਆ।
ਜੀ।
ਕਿਉਂਕਿ ਮੈਂ ਈਵਨ ਇਹ ਜਿਹੜੇ ਲੀਡਰ ਹੁੰਦੇ ਨੇ ਨਾ ਵੱਡੇ, ਜਿੱਦਾਂ ਹੁਣ ਭਾਵੇਂ ਮੋਦੀ ਹੋ, ਲੋਕਾਂ ਲੋਕੀ ਬਹੁਤ ਚਲੋ ਉਹਨੂੰ ਗਾਲਾਂ ਕੱਢਦੇ ਨੇ, ਪਰ ਉਹ ਉਹਦੀ ਅੰਡਰਸਟੈਂਡਿੰਗ ਤੇ ਉਹ ਉਸ ਚੀਜ਼ ਤੇ ਲੋਕੀ ਕਈ ਚੀਜ਼ਾਂ ਨਹੀਂ ਸਮਝਦੇ।
ਜੀ।
ਉਹਦੀ ਇੱਕ ਲੇਟੈਸਟ ਇੰਟਰਵਿਊ ਆਈ ਸੀਗੀ, ਉਹਨੇ ਕਿਹਾ ਸੀ, ਕਹਿੰਦਾ ਵੀ ਇੱਕ ਪੈਰ ਆਪਣਾ ਇੰਡੀਆ ਵਿੱਚ ਜ਼ਰੂਰ ਰੱਖੋ, ਠੀਕ ਆ।
ਜੀ। ਹੂੰ।
ਉਹਦਾ ਮਤਲਬ ਇਹੀ ਸੀਗਾ ਕਿ ਵੀ ਪੈਸੇ ਥੋੜੇ ਬਹੁਤੇ ਇੱਧਰ ਰੱਖ ਲਓ, ਕਿਉਂਕਿ ਕੋਈ ਜਿਹੜਾ ਵੱਡਾ ਲੀਡਰ ਹੁੰਦਾ ਉਹ ਡਾਇਰੈਕਟਲੀ ਨਹੀਂ ਕਹਿ ਸਕਦਾ ਹੈਗਾ ਕਿ ਕੰਮ ਆਹ ਵਾਲਾ ਹੋਣ ਵਾਲਾ ਆ, ਰਾਈਟ।
ਜੀ ਜੀ ਜੀ। ਹੂੰ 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 ਹੂੰ।
ਉਹ ਤੁਹਾਨੂੰ ਬਿਟਵੀਨ ਦਾ ਲਾਈਨਸ ਪੜ੍ਹਨਾ ਪੈਂਦਾ ਆ ਤੇ ਫੇਕ ਹੈਡਲਾਈਨਸ ਤਾਂ ਬਹੁਤ ਹੁੰਦੀਆਂ ਆ, ਬਹੁਤ ਨੱਬੇ ਪਰਸੈਂਟ ਹੈਡਲਾਈਨਸ ਫੇਕ ਹੁੰਦੀਆਂ ਕਿ ਵੀ ਆਹ ਹੋਣ ਵਾਲਾ ਆ, ਆਹ ਹੋਣ ਵਾਲਾ ਏਦਾਂ।
ਜੀ। ਜੀ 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 ਜੀ।
ਪਰ you know ਜੇ ਥੋੜੀ ਜਿਹੀ ਕੈਸ਼ ਫਲੋ ਦੀ, ਮਨੀ ਦੀ ਸਮਝ ਹੈਗੀ ਆ, ਤਾਂ ਤੁਸੀਂ ਦੇਖ ਸਕਦੇ ਆ ਕਿ ਵੀ ਕਿੱਧਰ ਨੂੰ ਜਾ ਰਹੀਆਂ ਇਹ ਚੀਜ਼ਾਂ।
ਜੀ
ਸੋ ਟੈਰਿਫ ਟੈਰਿਫ ਦਾ ਭਾਜੀ ਇਹੀ ਸੀਗਾ ਕਿ ਨਾਈਨਟੀਨ ਟਵੰਟੀਜ਼ ਦੇ ਵਿੱਚ ਜੇ ਤੁਸੀਂ ਹਿਸਟਰੀ ਕੱਢ ਕੇ ਦੇਖੋਗੇ, ਇਹਨਾਂ ਦਾ ਇਹਨਾਂ ਦਾ ਜਿੱਦਾਂ ਬਾਹਰੋਂ ਜਿਹੜਾ ਸਮਾਨ ਆਉਂਦਾ ਹੁੰਦਾ ਸੀ, ਇਹਦੇ ਤੇ ਟੈਰਿਫ ਲਾਉਂਦੇ ਹੁੰਦੇ ਸੀਗੇ ਤੇ ਨਾਲ ਨਾਲ ਉਦੋਂ ਖੁਦ ਵੀ ਪ੍ਰੋਡਿਊਸ ਕਰਦੇ ਹੁੰਦੇ ਸੀਗੇ ਇਹ।
ਜੀ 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 ਜੀ। ਹੂੰ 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 ਹੂੰ।
ਸੋ ਟੈਰਿਫ ਤੋਂ ਉਹਨਾਂ ਨੂੰ ਪ੍ਰੋਫਿਟ ਬਹੁਤ ਹੁੰਦਾ ਸੀ।
ਜੀ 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 ਜੀ
ਹੁਣ ਸਿਰਫ ਇਹ ਡਾਲਰ ਹੀ ਪ੍ਰੋਡਿਊਸ ਕਰਦੇ ਆ, ਡਾਲਰ ਮਸ਼ੀਨ ਹੀ ਚੱਲਦੀ ਆ।
ਜੀ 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 ਜੀ।
ਸੋ ਹੁਣ ਜਦੋਂ ਟੈਰਿਫ ਲਾਣੇ ਆ ਇਹਨਾਂ ਨੇ, ਕਿਉਂਕਿ ਚਾਈਨਾ ਸੂਈ ਤੋਂ ਲੈ ਕੇ ਸਾਰਾ ਸਮਾਨ ਚਾਈਨਾ, ਤਾਈਵਾਨ, ਇੰਡੀਆ, ਪਾਕਿਸਤਾਨ ਇੱਧਰੋਂ ਹੀ ਆਉਂਦਾ ਆ।
ਹੂੰ। ਹਾਂਜੀ।
ਕਿਉਂਕਿ ਅਸੀਂ ਕੱਪੜੇ ਪਾਉਂਦੇ ਆ, ਸਾਨੂੰ ਪਤਾ ਹੈ ਸਾਡੇ ਕੱਪੜਿਆਂ ਤੇ ਕਿਹੜੇ ਟੈਗ ਨੇ, ਸਮਾਨ ਅਸੀਂ ਵਰਤਦੇ, ਸਾਨੂੰ ਪਤਾ ਆ।
ਹਾਂਜੀ ਹਾਂਜੀ ਹਾਂਜੀ
ਸੋ ਹੁਣ ਇਹਨੇ ਟੈਰਿਫ ਲਾਣਾ ਆ। ਇਹ ਜਿਹੜਾ ਆ ਪੰਜ ਸੱਤ ਸਾਲ ਦਾ ਪੀਰੀਅਡ ਆ ਨਾ, ਕਿਉਂਕਿ ਤੁਸੀਂ ਇੱਕੋ ਦਮ ਹੀ ਮੈਨੂਫੈਕਚਰਿੰਗ ਹੱਬ ਨਹੀਂ ਬਣ ਸਕਦੇ ਹੈਗੇ ਚਾਈਨਾ ਵਾਂਗੂ, ਤੁਸੀਂ ਇੱਕੋ ਦਮ ਹੀ ਨਹੀਂ ਪ੍ਰੋਡਿਊਸ ਕਰਨਾ ਸਟਾਰਟ ਕਰ ਸਕਦੇ।
ਹਾਂਜੀ ਹਾਂਜੀ, ਬਿਲਕੁਲ ਪੋਸੀਬਲ ਨਹੀਂ ਹੈਗਾ।
ਉਹ ਹਾਂਜੀ, ਉਹ ਪੇਨਫੁਲ ਜਿਹੜਾ ਪੀਰੀਅਡ ਹੈਗਾ ਆ ਨਾ, ਉਹ ਉਹ ਆਣਾ ਆ ਤੇ ਇਹ ਇਹ ਲੋਕਾਂ ਨੂੰ ਹਜੇ ਰੀਅਲਾਈਜ਼ ਨਹੀਂ ਹੋਣੀ ਹੈਗੀ ਇਹ ਚੀਜ਼।
ਹੂੰ
ਕਿਉਂਕਿ ਮੈਨੂੰ ਪਤਾ ਹੈ ਨਾ, ਕੋਵਿਡ ਦੇ ਵਿੱਚ ਜਦੋਂ ਸਾਰਾ ਕੁਝ ਬੰਦ ਹੋ ਗਿਆ ਸੀਗਾ, ਸਮਾਨ ਸਾਰਾ ਚਾਈਨਾ ਤੋਂ ਆਉਂਦਾ ਸੀਗਾ, ਮੈਨੂੰ ਪਤਾ ਹੈ ਕਿ ਇੱਥੇ ਕਿੱਦਾਂ ਪ੍ਰਾਈਸਿਸ ਵੱਧ ਗਏ ਸੀਗੇ ਚੀਜ਼ਾਂ ਦੇ।
ਹੂੰ। ਹਾਂਜੀ। ਹੁਣ ਹੁਣੇ ਜੇ ਰੀਸੈਂਟ ਕੀ ਹੋਇਆ, ਇਹਨੇ ਦੋ ਦੋ ਜਹਾਜ਼ ਦੋ ਜਹਾਜ਼ ਇਹਨੇ ਭੇਜੇ ਅ, ਜਿਹੜੇ ਹੈਗੇ ਇਲੀਗਲ ਮਾਈਗ੍ਰੈਂਟਸ ਦੇ ਕੋਲੰਬੀਆ ਤੇ ਦੋ ਭੇਜੇ ਮੈਕਸੀਕੋ। ਉਹਨਾਂ ਦੋਨਾਂ ਨੇ ਲੈਂਡ ਨਹੀਂ ਕਰਨ ਦਿੱਤੇ ਜਹਾਜ਼ ਇਹਦੇ ਅਮਰੀਕਨ ਦੇ, ਉਹਨਾਂ ਨੇ ਵਾਪਸ ਭੇਜ ਤੇ।
ਹੂੰ ਹਾਂਜੀ
ਹੁਣ ਇਹਨੇ ਰੀਸੈਂਟ ਅਨਾਉਂਸਮੈਂਟ ਕੀਤੀ ਆ ਵੀ ਕੋਲੰਬੀਆ ਤੇ ਨਾ ਕਹਿੰਦਾ ਵੀ ਸਾਰੇ ਜਿਹੜੇ ਉਹਨਾਂ ਦੇ ਅਫੀਸ਼ੀਅਲਸ ਵੀਜ਼ਾ ਹੈਗੇ ਆ ਉਹ ਵਿਡਰਾ ਕਰ ਲਓ ਤੇ ਉਹਨਾਂ ਤੇ ਟਰੈਵਲ ਬੈਨ ਲਾ ਦਿਓ ਤੇ ਜਿਹੜਾ ਹੈਗਾ ਉਹਨਾਂ ਤੇ ਟੈਰਿਫ ਪੱਚੀ ਪਰਸੈਂਟ ਲਾ ਦਿਓ ਤੇ ਜੇ ਨਹੀਂ ਕਿਸੇ ਗੱਲ ਤੇ ਆਉਂਦੇ ਤਾਂ ਨੈਕਸਟ ਵੀਕ ਇਹਨਾਂ ਦਾ ਟੈਰਿਫ ਪੰਜਾਹ ਕਰ ਦਿਓ।
ਭਾਜੀ, ਨੇਬਰਸ ਜਿਹੜੇ ਹੈਗੇ ਆ ਨਾ, ਨੇਬਰਸ ਹੈਗੇ ਜਿਹੜੇ ਮੈਕਸੀਕੋ ਹੋ ਗਿਆ ਤੇ ਕਨੇਡਾ ਆਪਣਾ ਹੋ ਗਿਆ, ਇਹਨਾਂ ਨੇ ਇਹਨਾਂ ਦੀ ਐਕਸਪਲੋਇਟੇਸ਼ਨ ਹੋਣੀ ਹੀ ਹੋਣੀ ਆ, ਇਹਨਾਂ ਦੀ ਹੀ ਹੋਣੀ ਆ, ਕਿਉਂਕਿ ਇਹ ਗੁਆਂਢੀ ਆ, ਇਹਨਾਂ ਦਾ ਨੰਬਰ ਲੱਗਣ ਵਾਲਾ ਹੀ ਆ।
ਹੂੰ। ਜੀ। ਹੂੰ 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 ਹੂੰ।
ਠੀਕ ਆ, ਹੋ ਸਕਦਾ ਆ ਕਿ ਆਉਣ ਵਾਲੇ ਹੁਣ ਕਹਿੰਦੇ ਆ ਕਿ American economic you know forum ਬਣਾਣੀ ਆ, ਕਿ ਉਹ ਮੀਨਸ ਕਿ ਇਹੀ ਆ ਕਿ ਵੀ ਮਤਲਬ ਨਾ ਦੋ ਤਿੰਨ ਕੰਟਰੀਆਂ ਨੂੰ ਇਕੱਠਾ, ਕਿਉਂਕਿ ਕੈਨੇਡਾ ਦੇ ਕੋਲ ਰਿਸੋਰਸਸ ਹੈਗੇ ਆ ਬਹੁਤ, ਪੋਪੂਲੇਸ਼ਨ ਹੈ ਨਹੀਂ।
ਜੀ।
ਤੇ ਇਹ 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 ਤਾਂ ਭਾਜੀ ਲੱਗਣਾ ਹਜੇ ਲੋਕਾਂ ਨੂੰ ਪਤਾ ਹੀ ਨਹੀਂ ਹੈਗਾ ਕਿ ਆਣ ਕੀ ਵਾਲਾ ਆ। ਲੋਕੀ ਉਹ ਥੋੜੀ ਜਿਹੀ ਫਲੋ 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 ਦੇ ਵਿੱਚ ਆ ਕੇ ਵੀ ਟਰੰਪ ਆ ਗਿਆ, ਕਿਉਂਕਿ ਹਫਤੇ ਵਿੱਚ ਇਹਨੇ ਹੁਣ ਏਦਾਂ ਏਦਾਂ ਕਰਤਾ ਨਾ, ਮੈਂ ਇਹਦੇ ਤੇ ਇੰਨੇ ਟੈਰਿਫ ਲਾ ਦੇਣੇ, ਇੰਨੇ ਲਾ ਦੇਣੇ।
ਆਉਣ ਵਾਲਾ ਕੀ ਹੈ ਬਿ- ਹਾਂਜੀ।
ਹੁਣ ਕਿਸੇ ਨੂੰ ਪਤਾ ਨਹੀਂ, ਦੇਖੋ ਐਲ ਏ ਸੀ ਤੇ ਆਪਣਾ ਇੰਡੀਆ ਤੇ ਚਾਈਨਾ ਦਾ ਰਿਜ਼ੋਲਵ ਹੋਇਆ ਹਜੇ ਹੁਣੇ ਇਸ਼ੂ, ਤੇ ਕਿਉਂਕਿ ਨਿੱਕੀ ਮੋਟੀ ਚੀਜ਼ ਚੱਲਦੀ ਹੀ ਰਹਿਣੀ ਆ, ਚੱਲਦੀ ਹੀ ਰਹਿਣੀ ਆ ਚਾਈਨਾ ਦੇ ਨਾਲ।
ਹਾਂਜੀ। ਹਾਂਜੀ। ਹਾਂ ਜੀ।
ਐਲਏਸੀ ਤੇ ਰਿਜ਼ੋਲਵ ਹੋਇਆ। ਓਨਲੀ ਓਨਲੀ ਰੀਜ਼ਨ ਚਾਈਨਾ ਨੇ ਰਿਜ਼ੋਲਵ ਕੀਤਾ ਇਸ ਕਰਕੇ ਕਿਉਂਕਿ ਜਿਹੜੇ ਪ੍ਰੋਡਕਟ ਆ ਉਹਨਾਂ ਨੇ ਇੱਧਰ ਭੇਜਣੇ ਬੰਦ ਕਰਨੇ ਆ, ਉਹ ਸਾਰਾ ਟ੍ਰੇਡ ਇੰਡੀਆ ਦੇ ਨਾਲ ਹੋਣ ਵਾਲਾ ਆ। ਤੇ ਤੁਸੀਂ ਤੁਸੀਂ ਦੇਖੋਗੇ ਆਈ ਥੋੜੇ ਚਿਰ ਤੱਕ ਕਿ ਗੱਡੀਆਂ ਗੁੱਡੀਆਂ ਚਾਈਨਾ ਵਾਲੀਆਂ ਆਉਣ ਲੱਗ ਪਈਆਂ ਆਪਣੇ ਇੰਡੀਆ ਵੱਲ।
ਹਾਂਜੀ।
ਇਹ ਚੀਜ਼ਾਂ ਇਹ ਇਹ ਹੋਣੀਆਂ ਇਹ ਚੀਜ਼ਾਂ, ਕਿਉਂਕਿ ਉਹਨਾਂ ਨੇ ਇਸੇ ਕਰਕੇ ਰਿਜ਼ੋਲਵ ਕੀਤਾ ਕਿਉਂਕਿ ਉਹ ਵੀ ਦੇਖਦੇ ਪਏ ਆ ਕਿ ਵੀ ਅੱਛਾ ਇੱਧਰ ਨਹੀਂ ਭੇਜਣਾ ਸਮਾਨ ਤਾਂ ਅਸੀਂ ਕਿੱਧਰ ਭੇਜੀਏ, ਕਿਉਂਕਿ ਆਪਣੇ ਕੋਲ।
ਬਿਲਕੁਲ। ਜੀ, ਕਿਉਂਕਿ ਉਹਨਾਂ ਦੀ ਪ੍ਰੋਡਕਸ਼ਨ ਬਹੁਤ ਆ, ਉਹਨਾਂ ਦੀ ਇੰਡਸਟਰੀ ਬਹੁਤ ਗਰੋ ਕਰ ਰਹੀ ਆ, ਬਹੁਤ ਵੱਡੇ ਲੈਵਲ 'ਤੇ ਉਹਨਾਂ ਦੀ ਪ੍ਰੋਡਕਸ਼ਨ ਹੋ ਰਹੀ ਆ।
ਹਾਂਜੀ, ਤੇ ਇਹ ਭਾਜੀ ਇਦਾਂ ਵੀ ਹੈਗਾ ਨਾ ਕਿ ਇੰਡੀਆ ਦੇ ਕੋਲ ਕੰਜ਼ਿਊਮਰਸ ਵੀ ਬਹੁਤ ਹੈਗੇ ਆ, ਕੰਜ਼ਿਊਮਰ ਹੈਗੇ ਆ।
ਜੀ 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 ਜੀ।
ਤੇ ਇੱਕ ਆਪਣਾ ਜਿਹੜਾ ਹੁਣ ਅਸੀਂ ਪਹਿਲਾਂ ਮਿਡਲ ਈਸਟ ਕਹਿੰਦੇ ਸੀਗੇ ਕਿਉਂਕਿ ਅਹ ਇਹਨਾਂ ਦੀ ਗੋਰਿਆਂ ਦੀ ਟਰਮ ਸੀ, ਜਿੱਦਾਂ ਹੁਣ ਆਪਣੇ ਇੰਡੀਆ ਤੋਂ ਤਾਂ ਆਪਾਂ ਨੂੰ ਜਿਹੜਾ ਹੈਗਾ ਆਪਣੇ ਇੱਧਰ ਸਾਊਦੀ ਸੂਦੀ ਆਪਣੇ ਆਪਣੇ ਲਈ ਤਾਂ ਇਹ ਵੈਸਟ ਏਸ਼ੀਆ ਆ ਜਿਹੜਾ ਇਹ ਏਰੀਆ ਆ।
ਜੀ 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 ਜੀ।
ਸੋ ਮੈਂ ਤਾਂ ਲਾਈਕ ਹੁਣ ਤੋਂ ਮੈਂ ਵੈਸਟ ਏਸ਼ੀਆ ਹੀ ਕਹਿੰਦਾ, ਮੈਂ ਮਿਡਲ ਈਸਟ ਮੂੰਹ ਤੇ ਕੱਢਿਆ ਸੀਗਾ ਫਿਰ ਨਿਕਲ ਜਾਂਦਾ ਹੈਗਾ।
ਹਾਂਜੀ ਹਾਂ।
ਸੋ ਫਿਰ ਜਿਹੜੇ ਇੱਧਰ ਆਪਣੇ ਵੈਸਟ ਏਸ਼ੀਅਨ ਕੰਟਰੀਜ਼ ਆ, ਇਹਨਾਂ ਦੇ ਨਾਲ ਵੀ ਬਹੁਤ ਟ੍ਰੇਡ ਵਧਣ ਵਾਲਾ ਆ। ਇਸੇ ਕਰਕੇ ਆਪਣੇ ਪੰਜਾਬ ਦੇ ਵਿੱਚੋਂ ਜਿਹੜੇ ਆਹ ਪਲਾਨ ਅੱਗੇ ਬਹੁਤ ਪਏ ਆ, ਜਿਹੜੇ ਰੋਡ ਰੂਟ ਨਿਕਲਣੇ ਆ, ਕਿਉਂਕਿ ਇਹ ਮਤਲਬ ਟ੍ਰੇਡ ਬਹੁਤ ਵਧਣ ਵਾਲਾ ਆ ਤੇ ਇੱਧਰਲੇ ਪਾਸਿਓਂ ਬਹੁਤ ਟ੍ਰੇਡ ਬੰਦ ਹੋਣ ਵਾਲਾ ਆ।
ਹੂੰ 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 ਹੂੰ। ਹਾਂਜੀ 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 ਹਾਂਜੀ।
ਸੋ ਇਹ ਮਤਲਬ ਇਦਾਂ ਦੀਆਂ ਗੱਲਾਂ ਸੀਗੀਆਂ। ਮੈਨੂੰ ਸੀਗਾ ਕਿ ਵੀ ਥੋੜੇ ਜਿਹੇ ਇਸ ਐਂਗਲ ਤੋਂ ਵੀ ਜੇ ਦੇਖੀਏ ਨਾ ਤਾਂ ਲੋਕਾਂ ਨੂੰ ਵਾਪਸ।
ਹਾਂਜੀ। ਨਹੀਂ, ਉਹ ਤਾਂ ਉਹ ਉਹ ਬਿਲਕੁਲ, ਉਹ ਤਾਂ ਜਿਹੜਾ ਬੁੱਧੀਜੀਵੀ ਬੰਦਾ ਕੋਈ ਜਿਹੜਾ ਸੋਚਦਾ, ਕੋਈ ਡੂੰਘੀ ਸੋਚ ਰੱਖਦਾ ਜਾਂ ਜਿਹੜਾ ਕੋਈ ਨਿਊਜ਼ ਦੇਖਦਾ ਰਹਿੰਦਾ, ਉਹਨੂੰ ਤਾਂ ਪਤਾ ਵੀ ਆਉਣ ਵਾਲੇ ਟਾਈਮ ਦੇ ਵਿੱਚ ਹੋਣਾ ਕੀ ਹੈ। ਹੁਣ ਦੇਖੋ, ਜੇ ਇੰਡੀਆ ਨੂੰ ਹੀ ਆਪਾਂ ਦੇਖ ਲਈਏ ਵੀ ਹੁਣ ਪੰਜਾਬ ਜੇ ਕੰਪੈਰੇਟਿਵਲੀ ਆਪਾਂ ਗੱਲ ਕਰੀਏ ਹੋਰ ਸਟੇਟਾਂ ਨਾਲ ਵੀ ਪੰਜਾਬ ਇੰਨਾ ਜ਼ਿਆਦਾ ਹੁਣ ਕਿਉਂ ਗਰੋ ਕਰ ਰਿਹਾ ਹੈਗਾ? ਕਿਉਂਕਿ ਰਿਸੋਰਸਸ ਬਹੁਤ ਆ ਪੰਜਾਬ ਕੋਲੇ। ਹੁਣ ਰਿਸੋਰਸਸ ਹੈਗੇ ਆ ਤਾਂ ਉਹਦੇ ਕਰਕੇ ਦੇਖੋ ਹਾਈਵੇ ਬਣ ਗਏ। ਹੁਣ ਇੱਥੇ ਵੀ ਪੰਜਾਬ 'ਚ ਲੋਕਾਂ ਨਾਲ ਕੀ ਹੋਣਾ ਹੈ ਵੀ ਇੱਥੇ ਜਿਹੜੀਆਂ ਮੋਰਗੇਜ ਕੀਤੀਆਂ ਜ਼ਮੀਨਾਂ ਬੈਂਕਾਂ ਨੇ, ਜਿਨ੍ਹਾਂ ਦਾ ਕਰਜ਼ਾ ਨਹੀਂ ਮੁੜਨਾ ਲੋਕਾਂ ਤੋਂ, ਉਹ ਇਹਨਾਂ ਨੇ ਵੱਡੀਆਂ ਕੰਪਨੀਆਂ ਨੂੰ, ਬਿਊਰੋਕਰੇਟਸ ਨੂੰ ਸੇਲ ਕਰਕੇ ਇੱਥੇ ਫਾਰਮ ਬਣਾਉਣੇ ਆ ਪੰਜਾਬ 'ਚ ਵੱਡੇ ਵੱਡੇ, ਤੇ ਆਪਣੇ ਪੰਜਾਬ ਦੇ ਲੋਕਾਂ ਨੇ ਲੇਬਰ ਕਰਨੀ ਉਹਨਾਂ ਫਾਰਮਾਂ ਦੇ ਵਿੱਚ।
ਹਾਂਜੀ ਹਾਂਜੀ ਬਿਲਕੁਲ ਭਾਜੀ, ਇਹ ਜ਼ਮੀਨਾਂ ਵੇਚਣੀਆਂ ਚਾਹੀਦੀਆਂ ਹੀ ਨਹੀਂ ਹੈਗੀਆਂ। ਤੁਸੀਂ ਜੇ ਦੇਖੋਗੇ ਨਾ, ਆਹ ਜ਼ੋਮੈਟੋ ਹੋ ਗਿਆ ਜਿਹੜਾ, ਆਹ ਜਿਹੜੇ ਹੋਰ ਸਵੀਗੀ ਸੂਗੀ ਹੈਗੇ ਆ, ਇਹ ਬੈਂਗਲੌਰ ਜਾ ਕੇ ਕੰਮ ਕਾਹਤੋਂ ਕਰਦੇ ਪਏ ਆ, ਹਨਾ?
ਜੀ।
ਇਹ ਬੰਦੇ ਆਪਣੇ ਇੱਥੇ ਪੰਜਾਬ ਦੇ ਆ ਹੁਣ, ਪਰ ਜਿਹੜੇ ਬੰਦੇ ਨੇ ਐਕਚੁਅਲੀ ਹੁਣ ਜਿਹੜੇ ਬਿਜ਼ਨਸ ਮਾਈਂਡਡ ਆ, ਜਿਹੜੇ ਬਾਹਰੋਂ ਆ ਰਹੇ ਆ ਇੱਧਰ ਨੂੰ, ਉਹ ਉਹ ਬਿਜ਼ਨਸ ਲੈ, ਕਿਉਂਕਿ ਕੰਮ ਕਰ ਕਰਕੇ, ਜੋਬਾਂ ਕਰ ਕਰਕੇ ਬੰਦਿਆਂ ਦੇ ਦਿਮਾਗ ਖਰਾਬ ਹੋ ਜਾਂਦੇ ਆ।
ਬਿਲ ਜੀ। ਹਾਂਜੀ ਹਾਂਜੀ ਹਾਂਜੀ।
ਸੋ you know ਜੇ ਤੁਸੀਂ ਆਪਣਾ ਕੰਮ ਕਰਦੇ ਆ, ਛੋਟਾ ਕੰਮ ਕਰਦੇ ਆ, ਤੁਸੀਂ You know body ਬਣੀ ਹੀ ਆਪਣੀ, you know ਤੁਸੀਂ ਦਸ ਘੰਟੇ ਕੰਮ ਕਰੋਗੇ ਤੇ ਉਸ ਤੋਂ ਬਾਅਦ ਘਰੇ ਆ ਕੇ ਤੁਸੀਂ ਵਧੀਆ ਬਿਹੇਵ ਨਹੀਂ ਕਰ ਸਕਦੇ।
ਜੀ। ਜੀ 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 ਜੀ।
ਸੋ ਹਨਾ, ਕਿਉਂਕਿ you know ਕੰਮ ਕੰਮ ਦੇ ਮਾਹੌਲ ਦੇ ਅਕੋਰਡਿੰਗਲੀ ਤੁਸੀਂ ਘਰੇ ਆ ਕੇ ਉਦਾਂ ਦੀ ਹੀ ਫਰਸਟ੍ਰੇਸ਼ਨ ਕੱਢਣੀ ਆਪਣੀ।
ਬਿਲਕੁਲ ਬਿਲਕੁਲ ਬਿਲਕੁਲ।
ਸੋ ਇਹ ਹੁਣ ਮੈਂ ਦੇਖਦਾ ਆ ਨਾ, ਹੁਣ ਮੇਰੇ ਫਰੈਂਡ ਜਾ ਰਹੇ ਆ, ਮੈਨੂੰ ਪਤਾ ਆ ਜਿਹੜੇ ਉਹਨਾਂ ਦੇ ਪਲਾਨਸ ਹੈਗੇ ਆ ਕਿ ਵੀ ਅਸੀਂ ਏਦਾਂ ਕਰਾਂਗੇ, ਓਦਾਂ ਕਰਾਂਗੇ।
ਜੀ ਜੀ।
ਕੋਈ ਜੌਬ ਦੀ ਗੱਲ ਨਹੀਂ ਕਰਦਾ, ਹਰੇਕ ਨੂੰ ਹੈਗਾ ਕਿ ਆਪਾਂ ਆਪਣਾ ਬਿਜ਼ਨਸ ਸ਼ੁਰੂ ਕਰਨਾ, ਰਾਈਟ?
ਹੂੰ, ਨਹੀਂ ਕਰਦਾ। ਹੂੰ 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 ਹੂੰ।
ਤੇ ਮੈਂ ਇੱਕ ਵੀਡੀਓ ਦੇਖਦਾ ਪਿਆ ਸੀ, ਕਿਸੇ ਨੇ ਮਫਿਨ ਉਹ you know muffin ਰੇਹੜੀ ਜਿਹੀ ਤੇ ਲਾਏ ਹੋਏ ਸੀਗੇ ਕਿ ਵੀ ਹਾਂ, ਉਹ ਟਿਮ ਹੋਰਟਨ ਦੇ ਬੰਦੇ ਨੇ ਕੰਮ ਕੀਤਾ ਸੀ ਇੱਥੇ ਕੈਨੇਡਾ।
ਹਾਂਜੀ।
ਤੇ ਤੁਸੀਂ ਦੇਖੋ ਉਹਨੇ ਮਫਿਨ ਮੁਫਿਨ ਲਾਏ ਸੀਗੇ, ਇੱਕ ਪ੍ਰਮੋਸ਼ਨ ਹੀ ਹੁੰਦੀ ਆ ਨਾ ਕਿ ਵੀ ਚਲੋ ਆਪਣੇ ਜਿੱਦਾਂ ਹੁਣ ਜੇ ਬੰਦਾ ਕਹਿੰਦਾ ਕਿ ਵੀ ਆਰਗੈਨਿਕ ਸਮਾਨ ਤੋਂ ਮੈਂ ਚੀਜ਼ਾਂ ਬਣਾ ਕੇ ਏਦਾਂ ਏਦਾਂ ਕਰਦਾ ਪਿਆ ਆ ਹਨਾ, ਉਹ ਜਦੋਂ ਵਧੀਆ ਲੱਗਿਆ ਲੋਕਾਂ ਨੂੰ ਭਾਜੀ, ਉਹ ਡੈਫੀਨੇਟਲੀ ਚੱਲੂਗਾ।
ਹੂੰ। ਜੀ ਜੀ ਜੀ। ਹਾਂਜੀ ਹਾਂਜੀ।
ਓਪਰਚੁਨਿਟੀ ਬਹੁਤ ਜ਼ਿਆਦਾ ਆ।
ਦੇਖ ਤੁਸੀਂ ਦੇਖੋ, ਇੱਕ ਸਾਲ ਦੇ ਵਿੱਚ, ਸਾਲ ਪਹਿਲਾਂ ਜ਼ਮੀਨ ਦੀ ਕੀਮਤ ਵੀਹ ਲੱਖ ਰੁਪਈਆ ਸੀਗੀ। ਜ਼ਿਆਦਾ ਜਿਹੜੇ ਹੈਗੇ ਬਾਹਲੇ ਵੱਡੇ ਸ਼ਹਿਰ ਨਹੀਂ, ਮਾਲਵਾ ਖੇਤਰ ਕਹਿ ਲਓ ਜਾਂ ਆਸ ਆਲੇ ਦੁਆਲੇ ਦੇ ਜਿੰਨੇ ਵੀ ਖੇਤਰ ਸੀਗੇ, ਵੀਹ ਲੱਖ ਨੂੰ ਸੀ। ਹੁਣ ਉਹੀ ਵੀਹ ਲੱਖ ਵਾਲੀ ਜ਼ਮੀਨ ਹੁਣ ਪੰਜਾਹ ਲੱਖ ਨੂੰ ਹੈ। ਤੇ ਇਹ ਮੇਰੇ ਹਿਸਾਬ ਨਾਲ ਤਾਂ ਕਰੋੜ ਤੇ ਜਾ ਕੇ ਵੀ ਨਹੀਂ ਖੜਨੀ ਸੂਈ, ਇਹ ਕਰੋੜ ਵੀ ਟੱਪ ਜਾਣਾ ਹੈਗਾ ਸਾਲ ਦੇ ਵਿੱਚ ਵਿੱਚ।
ਬਿਲਕੁਲ ਭਾਜੀ। ਭਾਜੀ ਜੇ ਨਾ ਲੋਕਾਂ ਨੂੰ ਸਮਝ ਹੋਵੇ, ਮੈਂ ਤੁਹਾਨੂੰ ਸੱਚੀ ਦੱਸਾਂ, ਤੁਸੀਂ ਦੇਖ ਲਿਓ ਟਵੰਟੀ ਥਰਟੀ ਤੋਂ ਬਾਅਦ ਜਿਹੜੇ ਆਪਣੇ ਫਾਰਮਰ ਹੋਣੇ ਆ ਨਾ, ਇਹਨਾਂ ਦੀ ਪੂਰੀ ਬੱਲੇ ਬੱਲੇ ਹੋਣੀ ਆ।
ਜੀ। ਬਿਲਕੁਲ ਬਿਲਕੁਲ ਬਿਲਕੁਲ।
ਇਹ ਚੀਜ਼ ਕਿਉਂਕਿ ਸਾਰਿਆਂ ਨਾਲੋਂ ਇੰਪੋਰਟੈਂਟ ਚੀਜ਼ ਹੀ ਫੂਡ ਆ, ਠੀਕ ਆ?
ਫੂਡ ਹੈ। ਹੂੰ।
ਤੇ ਜਿੰਨਾ ਕੁ ਆਪਣਾ ਹਨਾ ਲੈਣ ਦੇਣ ਹੋਣਾ ਆ ਨਾ ਇੱਧਰਲੇ ਪਾਸੇ ਆਪਣੇ ਵੈਸਟ ਏਸ਼ੀਆ ਦੇ ਨਾਲ, ਚਾਈਨਾ ਦੇ ਨਾਲ ਵੀ ਈਵਨ, ਕਿਉਂਕਿ ਅਸੀਂ ਤਾਂ ਦੁਨੀਆ ਦਾ ਆਲਮੋਸਟ ਚਾਲੀ ਪਰਸੈਂਟ ਚੌਲ ਇੰਡੀਆ ਤੋਂ ਨਿਕਲਦਾ ਆ, ਤੇ ਜਿਹੜਾ ਮੇਰੇ ਹਿਸਾਬ ਦੇ ਨਾਲ ਬੰਦ ਹੋਣਾ ਚਾਹੀਦਾ ਹੈ, ਕਿਉਂਕਿ ਆਪਾਂ ਖਾਂਦੇ ਨਹੀਂ ਹੈਗੇ ਪੰਜਾਬ ਦੇ ਤੇ ਪਾਣੀਆਂ ਕਰਕੇ ਨਾ।
ਹਾਂਜੀ। ਜੀ। ਹਾਂਜੀ ਹਾਂਜੀ ਹਾਂਜੀ।
ਤੇ ਪਰ ਮਤਲਬ ਕਿ ਆਉਣ ਵਾਲੇ ਟਾਈਮ ਦੇ ਵਿੱਚ ਨਾ ਭਾਈ ਬਹੁਤ ਜ਼ਿਆਦਾ ਸਕੋਪ ਆ, ਬਹੁਤ ਜ਼ਿਆਦਾ, ਕਿਉਂਕਿ ਮੇਰੀ ਆਲਮੋਸਟ ਤਿੰਨ ਚਾਰ ਸਾਲ ਤੋਂ ਪਲੈਨਿੰਗ ਚੱਲਦੀ ਪਈ ਸੀਗੀ ਵਾਪਸ ਜਾਣ ਦੀ, ਤੇ ਹੌਲੀ ਹੌਲੀ ਕਿਉਂਕਿ ਮੇਰਾ ਆਪਣਾ ਕੰਮ ਕੁਮ ਹੈਗਾ ਆ ਤੇ ਥੋੜੀ ਬਹੁਤੀ ਪ੍ਰਾਪਰਟੀ ਪ੍ਰੋਪਰਟੀ ਕਰਕੇ ਥੋੜਾ ਬਹੁਤਾ ਨਾ ਫਿਰ ਰੈਪ ਅਪ ਕਰਨ ਨੂੰ ਬਹੁਤ ਥੋੜਾ ਜਿਹਾ ਹੌਲੀ ਹੌਲੀ ਸਟੈਪ ਬਾਈ ਸਟੈਪ ਹੁੰਦਾ ਹਨਾ।
ਹੂੰ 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 ਹੂੰ। ਜੀ। ਟਾਈਮ ਲੱਗਦਾ ਜੀ, ਲੱਗਦਾ ਲੱਗਦਾ ਬਿਲਕੁਲ ਟਾਈਮ ਲੱਗਦਾ। ਜੇ ਐਂ ਤਾਂ ਹੈ ਨਹੀਂ ਕੋਈ ਅੱਜ ਸੋਚ ਲੇ ਤਾਂ ਮੈਂ ਦੋ ਮਹੀਨਿਆਂ ਨੂੰ ਚਲਾ ਜਾਊਂਗਾ। ਟਾਈਮ ਸਾਲ ਡੇਢ ਸਾਲ, ਦੋ ਸਾਲ ਬੰਦੇ ਨੂੰ ਲੱਗ ਜਾਂਦੇ ਆ ਸਾਰਾ ਕੁਛ ਪਲੈਨਿੰਗ ਕਰਨ ਤੇ, ਹੇਠਾਂ ਉੱਤੇ ਕਰਨ ਤੇ।
ਹਾਂਜੀ, ਤੇ ਤੁਸੀਂ ਭਾਜੀ you know ਆਪਾਂ ਮੁੜ ਕੇ ਦੁਬਾਰਾ ਵੀ ਗੱਲ ਕਰ ਸਕਦੇ ਹਾਂ, ਕਿਉਂਕਿ ਮੇਰਾ ਮੇਰੀ ਐਕਚੁਅਲੀ ਮੇਰੀ ਨਾ ਐਕਚੁਅਲੀ ਥੋੜੀ ਜਿਹੀ ਮੇਰੀ ਪਲੈਨਿੰਗ ਚੱਲਦੀ ਪਈ ਆ ਵੀ ਮੈਂ ਨਾ ਇੱਕ ਹਨਾ ਵਧੀਆ ਇਕਨੋਮਿਸਟ ਹੈਗੇ ਆ ਇੰਡੀਆ, ਮੈਂ ਨਾ ਥੋੜਾ ਜਿਹਾ ਉਹਨਾਂ ਦੇ ਨਾਲ ਵੀ ਥੋੜੀ ਜਿਹੀ ਮੈਨੂੰ ਸੀਗਾ ਕਿ ਵੀ ਮੈਂ ਉਹਨਾਂ ਦੇ ਨਾਲ ਡਿਸਕਸ ਕਰਾਂ ਤੇ you know ਥੋੜਾ ਬਹੁਤਾ ਦੇਖੀਏ ਕਿ ਕੁਛ ਨਾ ਕੁਛ ਮਤਲਬ ਕਿੱਦਾਂ ਲੋਕਾਂ ਨੂੰ ਦੱਸ ਸਕਦੇ ਆ।
ਹਾਂਜੀ ਹਾਂਜੀ, ਜ਼ਰੂਰ। ਜੀ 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 ਜੀ। ਹਾਂਜੀ।
ਤੇ ਮੈਂ ਨਾ ਮੈਂ ਤੁਹਾਨੂੰ ਦੋ ਤਿੰਨ ਕੁ ਚੀਜ਼ਾਂ ਦੱਸਦਾ, ਜੇ ਹੋ ਗਈਆਂ ਉਹ ਚੀਜ਼ਾਂ ਤੁਸੀਂ ਮੈਨੂੰ ਖੁਦ ਕੰਟੈਕਟ ਕਰ ਲਿਓ ਕਿ ਵੀ ਹਾਂ ਸਾਬੀ ਆਹ ਚੀਜ਼ਾਂ ਤੂੰ ਕਹੀਆਂ ਸੀ, ਇਹ ਚੀਜ਼ਾਂ ਹੋ ਗਈਆਂ ਹਨਾ।
ਜੀ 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 ਜੀ। ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ।
ਤੁਸੀਂ ਡਾਲਰ ਦੇਖੋਗੇ ਭਾਜੀ ਉੱਪਰ ਜਾਂਦਾ, ਤੁਸੀਂ ਕ੍ਰਿਪਟੋ ਵੀ ਜਾਂਦੀ ਦੇਖੋਗੇ, ਪਰ ਕ੍ਰਿਪਟੋ ਨੇ ਦੋ ਸਾਲ ਦੋ ਵਾਰ, ਐਟਲੀਸਟ ਦੋ ਵਾਰ ਪ੍ਰੋਪਰ ਕ੍ਰੈਸ਼ ਹੋਣਾ ਆ।
ਹਾਂਜੀ। ਪਾਣੀ ਵੀ ਦੇ ਦਿਓ। ਹਾਂਜੀ ਹਾਂਜੀ ਹਾਂਜੀ।
ਮੈਂ ਤੁਹਾਨੂੰ ਮੈਂ ਤੁਹਾਨੂੰ ਪੰਜ ਦਸ ਦਿਨ ਪਹਿਲਾਂ ਮੈਸੇਜ ਵੀ ਕਰ ਦਊਂਗਾ ਕਿ ਭਾਜੀ, ਆਹ ਡੇਟ ਦੇ ਵਿੱਚ ਕ੍ਰਿਪਟੋ ਦੀ ਚਾਂਸਸ ਹੈਗੇ ਨੇ ਕਿ ਇਹਨੇ ਕ੍ਰੈਸ਼ ਹੋਣਾ।
ਹੂੰ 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 ਹੂੰ।
ਮਤਲਬ ਮੈਂ ਤੁਹਾਨੂੰ ਪਹਿਲਾਂ ਦੱਸੂੰਗਾ, ਕਿਉਂਕਿ ਕੈਸ਼ ਫਲੋ ਦੇ ਕਰਕੇ ਉਹ ਚੀਜ਼ ਦਾ ਬੰਦੇ ਨੂੰ ਪਤਾ ਹੁੰਦਾ ਹੈ ਕਿ ਆਈਡੀਆ ਹੋ ਜਾਂਦਾ ਹੁੰਦਾ ਕਿ ਵੀ ਹੁਣ ਕੀ ਚੀਜ਼ ਹੋਣ ਵਾਲੀ ਹੈ।
ਬਿਲਕੁਲ ਬਿਲਕੁਲ ਬਿਲਕੁਲ।
ਤੇ ਜੇ ਤੁਹਾਨੂੰ ਲੱਗਾ ਕਿ ਵੀ ਹਾਂ, ਜੈਨੂਅਨ ਆ ਚੀਜ਼, ਕੋਈ ਲੋਕਾਂ ਦੇ ਕਿਸੇ ਇਹ ਫਾਇਦੇ ਵਿੱਚ ਹੈਗੀ ਆ, ਤੇ you know ਆਪਾਂ ਫਿਰ ਦੁਬਾਰਾ ਡਿਸਕਸ਼ਨ ਕਰ ਲਿਆਂਗੇ, ਕਿਉਂਕਿ ਇੰਡੀਆ ਨੇ ਤੀਹ ਪਰਸੈਂਟ ਟੈਕਸ ਇਸੇ ਕਰਕੇ ਲਾਇਆ ਕ੍ਰਿਪਟੋ ਦੇ ਉੱਤੇ, ਕਿਉਂਕਿ ਉਹ ਚਾਹੁੰਦੇ ਨਹੀਂ ਹੈਗੇ ਕਿ ਤੁਸੀਂ ਇਸ ਚੀਜ਼ ਦੇ ਵਿੱਚ ਇਨਵੈਸਟ ਕਰੋ,
ਹਾਂਜੀ ਹਾਂਜੀ ਹਾਂਜੀ। ਵੀ ਆਵੇ। ਜੀ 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 ਜੀ, ਬਿਲਕੁਲ ਸਹੀ ਆ।
ਹਨਾ। ਸੋ ਇਹ ਇਹ ਬਹੁਤ ਚੀਜ਼ਾਂ ਇਦਾਂ ਦੀਆਂ ਹੈਗੀਆਂ। ਮੈਨੂੰ ਸੀਗਾ ਕਿ ਥੋੜਾ ਜਿਹਾ ਨਾ ਇਸ ਪੱਖੋਂ ਥੋੜਾ ਜਿਹਾ ਲੋਕੀ ਸੋਚਣ।
ਨਹੀਂ ਨਹੀਂ, ਵਧੀਆ ਕੀਤਾ ਬਾਈ ਜੀ, ਵਧੀਆ ਵਧੀਆ ਤੁਸੀਂ ਮੈਨੂੰ ਮੈਸੇਜ ਕਰ ਲਿਆ, ਸਗੋਂ ਮੈਂ ਵੀ ਇਹਦੇ ਤੇ ਹੋਰ ਡੀਪਲੀ ਸਟੱਡੀ ਕਰੂੰਗਾ, ਕਿਉਂਕਿ ਅ, ਤੁਸੀਂ ਤਾਂ ਕਾਫੀ ਕੁਝ ਸਟੱਡੀ ਕੀਤਾ ਹੋਇਆ ਹੈਗਾ ਤੇ ਮੈਂ ਵੀ ਇਸ ਵਿਸ਼ੇ ਤੇ ਹੋਰ ਡੀਪਲੀ ਕਰੂੰਗਾ ਸਟੱਡੀ, ਵੀ ਵਧੀਆ ਚੀਜ਼ਾਂ ਜੇ ਕੋਈ ਆਪਣਾ ਲੋਕਾਂ ਤੱਕ ਪਹੁੰਚਦਾ ਕੋਈ ਮੈਸੇਜ ਹੋ ਜੇ ਤਾਂ ਵਧੀਆ ਗੱਲ ਆ, ਮਾੜੀ ਨਹੀਂ ਆ। ਆਪਣੇ ਆਪਣੀ ਕਮਿਊਨਿਟੀ ਦਾ ਤਾਂ ਕਮ ਸੇ ਕਮ ਫਾਇਦਾ ਹੋਵੇ।
ਭਾਈ, ਮੈਂ ਤਾਂ ਚਾਹਨਾ ਆ, ਸੱਚੀ ਦੱਸਾਂ, ਮੈਂ ਖੁਦ ਚਾਹਨਾ ਆ ਕਿ ਬਈ ਹੁਣ ਮੇਰੇ ਫਰੈਂਡ ਹੈਗੇ ਨੇ ਦੋ ਤਿੰਨ ਜਾਣ ਵਾਲੇ, ਹਨਾ, ਤੇ ਮੈਂ ਖੁਦ ਮੈਨੂੰ ਸੀਗਾ ਕਿ ਚਲੋ ਯਾਰ ਉੱਥੇ ਨਾਲ ਹੋਣ, ਹਨਾ, ਕਿਉਂਕਿ ਨਾਲ ਦੇ ਹੋਣ ਤਾਂ ਹੀ ਚੰਗਾ ਲੱਗਦਾ ਹਨਾ।
ਹਾਂਜੀ ਹਾਂਜੀ ਹਾਂਜੀ, ਇਹ ਤਾਂ ਹੈ ਬਿਲਕੁਲ।
ਤੇ ਹੁਣ ਹੁਣ ਸਾਡੀ ਕੋਸ਼ਿਸ਼ ਤਾਂ ਹੈਗੀ ਆ ਕਿ ਵੀ ਹਨਾ, ਮਤਲਬ ਕਿ ਜਾਈਏ ਜੇ ਜਿਹੜੇ ਜਾ ਸਕਦੇ ਆ, ਕਿਉਂਕਿ ਮੈਨੂੰ ਪਤਾ ਹੈ ਕਿ ਰੁਪਈਆ ਅੱਗੇ ਆਉਣ ਵਾਲੇ ਟਾਈਮ ਵਿੱਚ ਐਪਰੀਸ਼ੀਏਟ ਹੋਣ ਵਾਲਾ ਆ, ਠੀਕ ਆ।
ਹਾਂ ਬਿਲਕੁਲ, ਮੈਂ ਮੈਂ ਵੀ ਐਂ ਕਹਿਣਾ ਹੁੰਦਾ ਵੀ ਬੰਦਾ ਹੁਣ ਜਿਹੜਾ ਵਾਪਸ ਮੁੜੂਗਾ ਨਾ ਕਿਸੇ ਵੀ country ਤੋਂ, ਉਹਨੂੰ ਪਛਤਾਵਾ ਨਹੀਂ ਹੋਊਗਾ ਆ ਕੇ ਵੀ ਮੈਂ ਬਹੁਤ ਗਲਤ ਡਿਸੀਜਨ ਲੈ ਲਿਆ।
ਇਹ ਹਾਂਜੀ ਭਾਈ, ਏਦਾਂ ਦੀਆਂ ਚੀਜ਼ਾਂ ਹੋ ਰਹੀਆਂ ਨਾ, ਤੁਸੀਂ ਬਲੀਵ ਕਰੋ, ਹੁਣ ਮੈਨੂੰ ਜਿਹੜੀ ਮੈਨੂੰ ਹੈਗੀ ਹੈ ਨਾ, ਉਹ ਮੈਨੂੰ ਲੱਗਦਾ ਪਿਆ ਆ ਕਿ ਇਹਨਾਂ ਨੇ, ਅਮਰੀਕਾ ਨੇ ਐਗਜ਼ਿਟ ਟੈਕਸ ਵੀ ਲਾ ਦੇਣਾ ਆ ਕਿ ਜੇ ਤੁਸੀਂ ਆਪਣੀ ਸਾਰੀ ਮਨੀ ਮੂਵ ਕਰਨੀ ਆ ਤਾਂ ਤੁਸੀਂ ਇੰਨੇ ਪਰਸੈਂਟ, ਕਿਉਂਕਿ ਸਪੇਨ ਦੇ ਵਿੱਚ ਇਹ ਹੁਣੇ ਚੀਜ਼ ਹੋਈ ਹੈ ਕਿ ਜਿਹੜਾ ਬੰਦਾ ਬਾਹਰੋਂ ਆ ਕੇ ਪ੍ਰਾਪਰਟੀ ਖਰੀਦੂਗਾ, ਉਹਦੇ ਤੇ ਸੌ ਪਰਸੈਂਟ ਟੈਕਸ ਦੇਣਾ ਪਊਗਾ ਉਹਨੂੰ, ਸੌ ਪਰਸੈਂਟ।
ਹੂੰ ਹੂੰ ਹੂੰ। ਜੀ। ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਦੇਣਾ ਪਊਗਾ।
ਉਹ ਉਹ ਕੱਢ ਰਹੇ ਨੇ, ਉਹ ਕੱਢ ਰਹੇ ਨੇ।
ਹਾਂਜੀ ਹਾਂਜੀ ਹਾਂਜੀ
ਸੋ ਮੈਨੂੰ ਸੀਗਾ ਕਿ you know ਇਸ ਚੀਜ਼ ਦੇ ਵਿੱਚ ਲਾਈਕ ਕੁਐਸਚਨਸ ਤਾਂ ਤੁਹਾਨੂੰ ਪਤਾ ਹੀ ਆ, ਮੈਨੂੰ ਮੈਂ ਐਕਚੁਅਲੀ ਰੀਡ ਕਰਦਾ ਆ ਕਿ ਜਿੱਦਾਂ World War One, World War Two, ਕਿਉਂਕਿ ਪਹਿਲਾਂ ਪਾਉਂਡ ਚੱਲਦਾ ਸੀਗਾ, ਯੂਕੇ ਦਾ ਪਾਉਂਡ ਚੱਲਦਾ ਸੀਗਾ, ਉਸ ਤੋਂ ਬਾਅਦ ਫਿਰ ਯੂਐਸ ਵਾਲੀ ਕਰੰਸੀ ਆਈ।
ਹਾਂਜੀ।
ਉਹ ਸਾਰੀਆਂ ਭਾਜੀ ਚੀਜ਼ਾਂ ਨਾ ਸਟੈਪ ਵਾਈਜ਼ ਹੋਈਆਂ ਆ ਕਿ ਉਦੋਂ ਵੀ ਪੈਂਡੈਮਿਕ ਆਇਆ ਸੀ, ਉਦੋਂ ਵਾਰਸ ਲੱਗੀਆਂ ਸੀਗੀਆਂ, ਯੂ ਐਸ ਏ ਨੇ ਗੋਲਡ ਇਕੱਠਾ ਕੀਤਾ, ਹਨਾ, ਤੇ ਮੁੜ ਕੇ ਉਹਨਾਂ ਨੇ ਆਪਣੀ ਰਿਜ਼ਰਵ ਕਰੰਸੀ ਸਟੇਟਸ ਲੈ ਲਿਆ, ਰਾਈਟ।
ਹੂੰ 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 ਹੂੰ। ਹਾਂਜੀ। ਜੀ ਜੀ ਜੀ। ਹੂੰ ਹੂੰ। ਬਿਲਕੁਲ ਬਿਲਕੁਲ।
ਹੁਣ ਸੇਮ ਚੀਜ਼ ਇਹ, ਪਰ ਹੁਣ ਭਾਜੀ ਕਿਸੇ ਦੇ ਕੋਲ ਉਹ ਸਟੇਟਸ ਜਾਣਾ ਨਹੀਂ ਹੈਗਾ।
ਹੂੰ
ਹੁਣ ਜਿੱਦਾਂ ਬ੍ਰਿਕਸ ਬਣਦੀ ਪਈ ਆ ਨਾ, ਇਹ ਇਹ ਮਲਟੀਪੋਲਰ ਬਣਨਾ ਕਿ ਹਰੇਕ ਦੇ ਕੋਲ you know ਹਰੇਕ ਦੀ ਆਪਣੀ ਜਿਹੜੀ ਕਰੰਸੀ ਹੋਣੀ ਹੈ ਐਪਰੀਸ਼ੀਏਟ ਹੋਣ ਵਾਲੀ ਆ, ਜਿਨ੍ਹਾਂ ਦੇ ਕੋਲ ਰਿਸੋਰਸਿਸ ਹੈਗੇ ਆ, ਜਿਨ੍ਹਾਂ ਦੇ ਕੋਲ ਰੀਅਲ ਪ੍ਰੋਡਕਟ ਹੈਗਾ ਆ।
ਹੂੰ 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 ਹੂੰ। ਹਾਂਜੀ, ਹੈਗੇ ਆ ਬਿਲਕੁਲ।
ਸੋ ਮੈਨੂੰ ਸੀਗਾ ਨਾ ਕਿ ਥੋੜਾ ਜਿਹਾ ਨਾ ਜੇ ਇਸ ਚੀਜ਼ ਤੇ ਆਪਾਂ ਫੋਕਸ ਕਰੀਏ, ਹਨਾ।
ਜੀ ਜੀ ਜੀ। ਹਾਂਜੀ ਹਾਂਜੀ, ਨਹੀਂ ਬਿਲਕੁਲ ਬਿਲਕੁਲ। ਜੇ ਆਪਾਂ ਇਹਦੇ ਬਾਰੇ ਵੀ ਅ, ਆਪਾਂ ਕੋਈ ਨਹੀਂ ਕਰ ਲਾਂਗੇ ਗੱਲਬਾਤ। ਵੈਸੇ ਤਾਂ ਵਧੀਆ ਤੁਸੀਂ ਗੱਲਾਂ ਦੱਸਤੀਆਂ ਹਨ, ਮੈਂ ਵੀ ਇਹਦੇ ਤੇ ਜ਼ਰੂਰ ਸਟੱਡੀ ਕਰੂੰਗਾ, ਪਰ ਜੇ ਥੋੜ੍ਹਾ ਜਿਹਾ ਐਲੈਬੋਰੇਟਲੀ ਆਪਾਂ ਦੱਸ ਸਕੀਏ ਲੋਕਾਂ ਨੂੰ ਤਾਂ ਮੇਰੇ ਹਿਸਾਬ ਨਾਲ ਵੀ ਲੋਕ ਸਮਝ ਜਾਣਗੇ ਵੀ ਆਪਾਂ ਕਹਿਣਾ ਕੀ ਚਾਹੁੰਦੇ ਆ ਜਾਂ ਤੁਸੀਂ ਤੁਹਾ ਤੁਸੀਂ ਕੀ ਮੈਸੇਜ ਲਾਉਣਾ ਚਾਹੁੰਦੇ ਆ।
ਬਿਲਕੁਲ ਬਿਲਕੁਲ,
ਬਿਲਕੁਲ, ਕਿਉਂਕਿ ਹਰੇਕ ਬੰਦੇ ਦਾ ਜਿਹੜਾ ਇੰਟਲੈਕਟ ਉਸ ਲੈਵਲ ਤੇ ਨਹੀਂ ਸੋਚ ਸਕਦਾ ਗਾ।
ਥੋੜੇ ਸਿੰਪਲੀਫਾਈ ਕਰਨੀਆਂ ਪੈਂਦੀਆਂ ਇਹ ਚੀਜ਼ਾਂ।
ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ।
ਉਹ ਤਾਂ ਮੈਂ ਹਾਂਜੀ ਉਹ ਉਹ ਤਾਂ ਮੈਂ ਸਮਝਦਾ ਆ।
ਹਾਂਜੀ।
ਬਸ ਮੈਨੂੰ ਵੀ ਮੈਨੂੰ ਵੀ ਇਹੀ ਆ ਕਿ ਵੀ ਜਿੱਦਾਂ ਨਾ ਹੁਣ ਮੈਂ ਦੇਖਦਾ ਆ ਕਿ ਅਹ ਕਿ ਲੋਕੀ ਜਿੱਦਾਂ ਨਾ ਫਿਰ ਵੀ ਹਜੇ ਵੀ ਮੈਨੂੰ ਲੱਗਦਾ ਆ ਕਿ ਇੱਥੇ, ਕਿਉਂਕਿ ਇਹ ਭਾਜੀ ਜਦੋਂ ਤੱਕ ਬੰਦਾ ਇੱਥੇ ਪਹੁੰਚਦਾ ਨਹੀਂ ਨਾ, ਉਹਨੂੰ ਪਤਾ ਨਹੀਂ ਲੱਗਦਾ ਹੈਗਾ।
ਨਹੀਂ ਨਹੀਂ ਨਹੀਂ, ਬਿਲਕੁਲ।
ਅਹ ਤੁਸੀਂ ਜਿੰਨਾ ਮਰਜ਼ੀ ਕਿਸੇ ਨੂੰ ਦੱਸ ਲਓ, ਠੀਕ ਆ, ਉਹ ਬੰਦਾ ਸੋਚਦਾ ਹੈ ਕਿ ਵੀ ਯਾਰ ਇਹ ਚਾਹੁੰਦਾ ਨਹੀਂ ਹੈਗਾ, ਹਨਾ।
ਹਾਂਜੀ ਹਾਂਜੀ। ਵੈਰੀਫਾਈ। ਹਾਂਜੀ ਹਾਂਜੀ ਹਾਂਜੀ।
ਸੋ ਕਿਉਂਕਿ ਮੈਂ ਤਾਂ ਆਪਣੇ ਰਿਸ਼ਤੇ ਰਿਸ਼ਤੇਦਾਰਾਂ ਨੂੰ ਬਹੁਤ ਬਥੇਰੇ ਜਿਹੜੇ ਨਿਆਣੇ ਆਣੇ ਸੀਗੇ, ਮੈਂ ਉਹਨਾਂ ਨੂੰ ਬਹੁਤ ਕਿਹਾ ਸੀਗਾ ਕਿ ਯਾਰ ਇੱਥੇ ਚਿੱਲ ਕਰਦੇ ਆ, ਵਧੀਆ ਆ, ਤੁਸੀਂ ਇੱਥੇ ਰਹੋ, ਹਨਾ।
ਹਾਂਜੀ। ਬਿਲਕੁਲ ਬਿਲਕੁਲ ਬਿਲਕੁਲ। ਨਾਲੇ ਉਹ ਕ- ਬਿਲਕੁਲ, ਜਿਹੜੇ ਹੁਣ ਡੁੱਬਦੀ ਕਿਸ਼ਤੀ 'ਚ ਪੈਰ ਰੱਖਣ ਦਾ ਤਾਂ ਕੋਈ ਫਾਇਦਾ ਹੀ ਨਹੀਂਗਾ।
ਪਰ
ਜਦੋਂ ਆਪਾਂ ਨੂੰ ਸਾਰਾ ਕੁਝ ਪਤਾ ਲੱਗੀ ਜਾਂਦਾ, ਆਪਾਂ ਐਡੇ ਵੀ ਅਣਜਾਣ ਨਹੀਂ ਹੈਗੇ, ਆਪਾਂ ਨੂੰ ਸਾਰਾ ਕੁਝ ਪਤਾ ਲੱਗੀ ਜਾਂਦਾ ਵੀ ਕੀ ਹੋ ਰਿਹਾ, ਤੇ ਫਿਰ ਵੀ ਆਪਾਂ ਹਟਦੇ ਨਹੀਂ ਪੰਗਾ ਲੈਣੋਂ।
ਹਾਂਜੀ ਨਹੀਂ ਭਾਈ, ਤੁਸੀਂ ਅਰਲੀ ਨਾਈਨਟੀਜ਼ ਨਾਈਨਟੀਨ ਹੰਡਰਡਸ ਦੇ ਵਿੱਚ ਤੁਸੀਂ ਦੇਖਿਓ ਕਿ ਅਮਰੀਕਾ ਦਾ ਜਿਹੜਾ ਪ੍ਰੋਫਿਟ ਆਉਂਦਾ ਹੁੰਦਾ ਸੀਗਾ, ਉਹ ਟੈਰਿਫਸ ਤੋਂ ਹੀ ਆਉਂਦਾ ਹੁੰਦਾ ਸੀਗਾ।
ਟੈਰਿਫ ਤੋਂ ਹੀ ਆਉਂਦਾ ਸੀ। ਹਾਂਜੀ ਹਾਂਜੀ ਹਾਂਜੀ।
ਤੁਸੀਂ ਇਹ ਦੇਖਿਓ, ਇਹ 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 ਟਰੰਪ ਕੋਈ ਉਹ ਨਹੀਂ ਕਰਨ ਲੱਗਾ ਹੈਗਾ ਕਿ ਵੀ ਮੈਂ ਇਹਨਾਂ ਨੂੰ ਸਬਕ ਸਿਖਾਉਣਾ ਹੈ, ਨਹੀਂ, ਉਹ ਚੀਜ਼ ਨਹੀਂ ਹੈਗੀ।
ਹਾਂਜੀ। ਜੀ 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 ਜੀ।
ਲੋਕਾਂ ਨੂੰ ਲੱਗਦਾ ਪਿਆ ਹੈ ਕਿ ਇਹ ਸਬਕ ਸਿਖਾਉਣ ਲੱਗਾ ਆ, ਉਹ ਐਕਚੁਅਲੀ ਡੀਕਪਲਿੰਗ ਕਰ ਰਿਹਾ ਆ, ਵੱਖ ਹੋ ਰਿਹਾ ਆ।
ਹਾਂਜੀ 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 ਹਾਂ। ਬਿਲਕੁਲ ਬਿਲਕੁਲ।
ਸੋ ਯਾ
ਇਹਨੇ ਆਇਆ ਨਾ ਸਬਕ ਆਪ ਵੀ ਸਿੱਖ ਜਾਣਾ, ਤੇ ਜਿਹੜੇ ਡਿਪੈਂਡੈਂਟ ਹੈਗੇ ਕੰਟਰੀਜ਼, ਜਿਹੜੇ ਤ- ਤਕੜੇ ਐਕਸਪੋਰਟਰ ਬਣੇ ਵੇ ਆ ਵੀ ਅਸੀਂ ਪੈਸਾ ਆ ਰਿਹਾ ਜੀ ਸਾਡੇ ਕੋਲੇ, ਯੂ ਐਸ ਇਨਕਮ ਆ ਰਹੀ ਆ, ਉਹਨਾਂ ਨੂੰ ਵੀ ਰਗੜ ਦੇਣਾ ਇਹਨੇ ਫੜ ਕੇ ਨਾਲ।
ਭਾਜੀ ਕਿਸੇ ਨੇ ਯੂ ਐਸ ਟ੍ਰੈਜਰੀ ਖਰੀਦੀ ਨਹੀਂ ਹੈਗੀ ਦੋ ਹਜ਼ਾਰ ਇੱਕੀ ਦੇ ਐਂਡ ਤੇ, ਬਾਈ ਤੋਂ ਬਾਅਦ ਕਿਸੇ ਨੇ ਖਰੀਦੀ ਨਹੀਂ ਹੈਗੀ, ਨਹੀਂ ਖਰੀਦੀ ਹੈਗੀ।
ਹੂੰ।
ਤੁਸੀਂ ਦੇਖ ਸਕਦੇ ਹੋ, ਚੈੱਕ ਕਰ ਸਕਦੇ ਹੋ। ਇਸੇ ਕਰਕੇ ਨਹੀਂ ਖਰੀਦੀ ਕਿਉਂਕਿ ਉਹਨਾਂ ਨੂੰ ਆਈਡੀਆ ਹੈਗਾ ਆ।
ਹਾਂ ਹਾਂਜੀ ਹਾਂਜੀ।
ਤੁਸੀਂ ਰੈਕੋਰਡ ਨੰਬਰ ਦੇ ਵਿੱਚ ਸੈਂਟਰਲ ਬੈਂਕ ਹੈਗੇ ਆ ਆਪਣੇ, ਆਰ ਬੀ ਆਈ ਨੇ ਦੋ ਸੌ ਦੋ ਟਨ ਯੂਕੇ ਤੋਂ ਮੰਗਵਾ ਲਿਆ ਸੋਨਾ ਜਿਹੜਾ ਰੱਖਿਆ ਸੀਗਾ।
ਜੀ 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 ਜੀ।
ਉਹ ਇਸੇ ਕਰਕੇ ਮੰਗਵਾਇਆ ਆ ਕਿਉਂਕਿ ਥੋੜਾ ਥੋੜਾ ਕਰਕੇ ਮੰਗਵਾ ਰਹੇ ਆ, ਕਿਉਂਕਿ ਇਦਾਂ ਵੀ ਉਹਨਾਂ ਪੈਨਿਕ ਵੀ ਨਹੀਂ ਚਾਹੁੰਦੇ ਹੈਗੇ ਕਿ ਉਹ ਵੀ country ਪੈਨਿਕ ਹੋਵੇ ਤੇ ਕਾਹਤੋਂ ਮੰਗਵਾ ਰਹੇ ਆ।
ਉਹ ਪੈਨਿਕ ਹੋਵੇ ਵੀ। ਹਾਂਜੀ।
ਸੋ ਸੈਂਟਰਲ ਬੈਂਕ ਇਸੇ ਕਰਕੇ ਖਰੀਦਦੇ ਪਏ ਆ ਸੋਨਾ ਕਿਉਂਕਿ ਅੱਗੇ ਇਹ ਸਾਰਾ ਜਿਹੜਾ ਰੀਸੈਟ ਹੋਣ ਵਾਲਾ ਆ ਕਰੰਸੀ ਦਾ, ਇਹ ਸੋਨੇ ਦੇ ਬੇਸਿਸ ਤੇ ਹੀ ਹੋਣਾ, ਤੇ ਸੋਨੇ ਦੇ ਉੱਤੇ ਤੇ ਮੇਨਲੀ ਜੇ ਤੁਹਾਡੇ ਕੋਲ ਰੀਸ ਪਰ ਸੋਨਾ ਤਾਂ ਇਨਕਲੂਡ ਬਿਲਕੁਲ ਹੋਊਗਾ ਇਸ ਚੀਜ਼ ਦੇ ਵਿੱਚ।
ਸੋਨੇ ਤੇ ਬੇਸ ਤੇ ਹੀ ਹੋਣਾ। ਹਾਂਜੀ ਹਾਂਜੀ ਹਾਂਜੀ, ਬਿਲਕੁਲ ਹੋਊਗਾ, ਬਿਲਕੁਲ ਹੋਊਗਾ।
ਸੋ ਹਾਂਜੀ, ਸੋ ਇਹ ਇਦਾਂ ਦੀਆਂ ਚੀਜ਼ਾਂ ਸੀਗੀਆਂ। ਮੈਨੂੰ ਸੀਗਾ ਕਿ ਥੋੜਾ ਜਿਹਾ ਇਸ ਪੱਖੋਂ ਵੀ ਲੋਕੀ ਸੋਚ ਕੇ ਨਾ ਥੋੜਾ ਜਿਹਾ ਬਾਹਰ ਜਾਣ ਦਾ ਸੋਚਣ, ਅਹ ਹੈਨਾ, ਤੇ ਥੋੜਾ ਜਿਹਾ ਬੈਨੀਫੀਸ਼ੀਅਲ ਰਹੂਗਾ।
ਹਾਂਜੀ ਹਾਂਜੀ।
ਜੋ ਮੈਨੂੰ ਲੱਗਦਾ ਹੈ ਕਿ ਦੋ ਹਜ਼ਾਰ ਪੱਚੀ ਦੇ ਐਂਡ ਤੋਂ ਪਹਿਲਾਂ ਪਹਿਲਾਂ ਮੈਨੂੰ ਲੱਗਦਾ ਪਿਆ ਕਿ ਦੋ ਹਜ਼ਾਰ ਪੱਚੀ ਦੇ ਲਾਸਟ ਕੁਆਟਰ ਤੋਂ ਕੁਆਟਰ ਤੇ ਡਾਲਰ ਦਾ ਕੰਮ ਜਾਊਗਾ ਡਾਊਨ।
ਹਾਂਜੀ। ਜਾਊਗਾ ਡਾਊਨ, ਹਾਂਜੀ ਹਾਂਜੀ।
ਯਾ ਤੇ ਉਸ ਤੋਂ ਬਾਅਦ ਬਹੁਤ ਅੱਗੇ ਜਾਂਦੇ ਜਾਂਦੇ ਤੁਸੀਂ ਬਹੁਤ ਚੀਜ਼ਾਂ ਚੇਂਜ ਹੋਣ ਵਾਲੀਆਂ ਆ। ਮੈਂ ਲਾਈਕ ਜੇ ਤੁਹਾਡੇ ਕੋਲ ਜਦੋਂ ਟਾਈਮ ਹੋਇਆ, ਤੁਸੀਂ ਮੈਨੂੰ ਦੱਸ ਦਿਓ ਤੁਸੀਂ ਕੀ ਕੀ ਡਿਸਕਸ ਕਰਨਾ ਚਾਹੁੰਦੇ ਆ, ਮੈਂ you know ਥੋੜ੍ਹਾ ਜਿਹਾ ਉਹ ਤਸੱਲੀ ਦੇ ਨਾਲ ਦੱਸ ਦੂੰਗਾ।
ਹਾਂਜੀ ਹਾਂਜੀ। ਠੀਕ ਹੈ। ਹਾਂਜੀ ਹਾਂਜੀ, ਜ਼ਰੂਰ ਜ਼ਰੂਰ ਬਾਈ, ਜ਼ਰੂਰ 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 ਜ਼ਰੂਰ, ਆਪਾਂ ਕਰ ਲੈਂਦੇ ਹਾਂ ਸ਼ਡਿਊਲ ਨਾ।
ਤੇ ਕਿਉਂਕਿ
ਮੈਂ ਵੀ ਦੇਖਦਾ ਵੀ ਕੀ ਕਿਸ ਵਿਸ਼ੇ 'ਤੇ ਆਪਾਂ ਨੂੰ ਜ਼ਿਆਦਾ ਗੱਲਬਾਤ ਕਰਨੀ ਚਾਹੀਦੀ ਹੈ ਜਾਂ ਕਿਸ ਤਰੀਕੇ ਨਾਲ ਆਪਾਂ ਇਹਨੂੰ ਹੋਰ ਸਿੰਪਲੀਫਾਈ ਕਰ ਸਕਦੇ ਹਾਂ।
ਹਾਂਜੀ ਹਾਂਜੀ, ਨਹੀਂ ਬਿਲਕੁਲ ਬਿਲਕੁਲ, ਮੈਨੂੰ ਮੈਨੂੰ ਵੀ ਥੋੜ੍ਹਾ ਜਿਹਾ ਇਹੀ ਆ ਕਿ ਮੈਂ ਨਾ ਜਿੱਦਾਂ ਜ਼ਿਆਦਾਤਰ ਲੋਕਾਂ ਨਾਲ ਜਦੋਂ ਗੱਲ ਕਰਦਾ ਆ, ਉਹ ਮੈਨੂੰ ਇਹੀ ਕਹਿੰਦੇ ਵੀ ਲਾਈਕ ਬਹੁਤ ਤੰਗ ਹੋ ਕੇ ਚੱਲੇ ਆ, ਏਦਾਂ ਓਦਾਂ ਆ, ਹਨਾ। ਬਹੁਤ ਬਹੁਤ ਘੱਟ ਪਰਸੈਂਟੇਜ ਆ ਜਿਹੜੀ ਲੋਕੀ ਕਹਿੰਦੇ ਆ ਕਿ ਵੀ ਹਾਂ ਕੰਮ ਖਰਾਬ ਹੋ।
ਹਾਂ ਬਿਲਕੁਲ, ਜੇ ਜੇ ਉਹ ਤੰਗ ਹੋ ਕੇ ਵੀ ਕਹਿੰਦੇ ਆ ਤੇ ਉਹਨਾਂ ਨੂੰ ਤੰਗੀ ਕਿਸ ਵਜ੍ਹਾ ਕਰਕੇ ਆ ਰਹੀ ਆ ਉਹਦੇ ਬਾਰੇ ਨਹੀਂ ਨਾ ਜ- ਸੋਚ ਪਤਾ ਉਹਨਾਂ ਨੂੰ ਵੀ ਅ, ਜਿਹੜੇ ਹੈਗੇ ਸਰਕਮਸਟੈਂਸਸ ਆ ਉਹ ਕਿਸ ਵਜ੍ਹਾ ਕਰਕੇ ਬਣ ਰਹੇ ਆ।
ਤੇ ਹਾਂਜੀ ਹਾਂਜੀ, ਉਹ ਸੋਚਦੇ ਨਹੀਂ ਹੈਗੇ ਉਸ ਚੀਜ਼ ਨੂੰ, ਕਿਉਂਕਿ ਉਹ ਉੱਥੇ ਤੱਕਰ ਉਹ ਉਹ ਭਾਜੀ ਸਟਾਰਟਿੰਗ ਤੱਕ ਉਹ you know ਮੈਂ ਉਹ ਤੁਹਾਨੂੰ ਮੈਂ ਕਿੱਦਾਂ ਦੱਸਾਂ, ਉਹ ਉੱਥੇ ਤੱਕ ਪਹੁੰਚਦੇ ਹੀ ਨਹੀਂ ਹੈਗੇ ਉਸ ਚੀਜ਼ ਤੱਕ ਕਿ ਵੀ you know ਕਿ ਕੀ ਗੱਲ ਆ।
ਹੂੰ। ਨਹੀਂ ਪਹੁੰਚਦੇ। ਸਹੀ ਸਹੀ ਹੈ ਜੀ, ਸਹੀ ਹੈ।
ਤੇ ਜਾਂ ਬਾਕੀ ਕੋਈ ਨਹੀਂ, ਤੁਸੀਂ you know ਮੇਰਾ ਆਹੀ ਨੰਬਰ ਹੈਗਾ ਆ, ਜਦੋਂ ਕਿ ਜਦੋਂ ਤੁਹਾਨੂੰ ਲੱਗਦਾ ਹੋਇਆ।
ਹਾਂਜੀ, ਮੈਂ ਨੰਬਰ ਤੁਹਾਡਾ ਸੇਵ ਕਰ ਲੈਂਦਾ। ਹਾਂਜੀ ਹਾਂਜੀ, ਆਪਾਂ ਡੈਫੀਨੇਟਲੀ ਆਪਾਂ ਕਰਦੇ ਹਾਂ ਥੋੜ੍ਹੇ ਟਾਈਮ ਦੇ ਵਿੱਚ ਹੀ ਆਪਾਂ ਸ਼ਡਿਊਲ ਕਰਕੇ ਫਿਰ ਆਪਾਂ ਵਧੀਆ ਅ, ਚੰਗੇ ਤਰੀਕੇ ਨਾਲ ਆਪਾਂ ਇਸ ਵਿਸ਼ੇ 'ਤੇ ਗੱਲਬਾਤ ਕਰਦੇ ਹਾਂ।
ਹਾਂਜੀ ਹਾਂਜੀ, ਬਾਕੀ ਮੈਂ ਮੈਂ ਇੱਕ ਦੋ ਇਕਨੋਮਿਸਟ ਨਾਲ ਮੈਂ ਗੱਲ ਕੀਤੀ ਸੀਗੀ, ਮੈਂ ਉਹਨਾਂ ਦੇ ਨਾਲ ਵੀ ਮੈਂ ਉਹਨਾਂ ਨੂੰ ਕਿਹਾ ਸੀਗਾ ਕਿ ਵੀ ਆਪਾਂ ਲਾਈਵ ਸੈਸ਼ਨ ਕਰਾਂਗੇ, ਤੇ ਕਿਉਂਕਿ ਉਹ ਤਾਂ ਮੇਰੇ ਤੋਂ ਬਹੁਤ ਜ਼ਿਆਦਾ ਹਾਈ ਲੈਵਲ ਤੱਕ ਦੇ ਬੰਦੇ ਆ, ਉਹ ਤਾਂ ਲਾਈਕ ਮੈਂ ਤਾਂ ਹਨਾ ਆਪਾਂ ਸਿੱਖ ਰਹੇ ਹਾਂ ਹਜੇ।
ਓਕੇ ਜੀ। ਹਾਂਜੀ ਹਾਂਜੀ। ਹੂੰ ਹੂੰ ਹੂੰ। ਜੀ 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 ਜੀ।
ਤੇ ਮੈਨੂੰ ਸੀਗਾ ਕਿ you know ਜ਼ਿਆਦਾ ਤੋਂ ਜ਼ਿਆਦਾ ਪਤਾ ਲੱਗੇ, ਕਿਉਂਕਿ ਮਿਸ ਇਨਫੋਰਮੇਸ਼ਨ ਬਹੁਤ ਆ ਤੇ ਡਿਸਇਨਫੋਰਮੇਸ਼ਨ ਬਹੁਤ ਆ, ਲੋਕੀ ਹੈਡਲਾਈਨ ਪੜ੍ਹ ਲੈਂਦੇ ਆ।
ਹਾਂਜੀ। ਜੀ। ਜੀ।
ਕਿਉਂਕਿ ਮੈਨੂੰ ਮੈਨੂੰ ਪਤਾ ਨਾ ਜਦੋਂ ਮੇਰੇ ਨਾਲ ਕੋਈ ਬਹਿਸ ਕਰਦਾ ਹੁੰਦਾ ਆ, ਉਹਨੇ ਬੰਦੇ ਨੇ ਨਾ ਕਿਸੇ ਨੇ ਅੱਗੇ ਤੋਂ ਅੱਗੇ ਫਾਰਵਰਡ ਕਰਤੀ, ਉਹ ਹੈਡਲਾਈਨ ਪੜ੍ਹ ਕੇ ਹੀ ਮੈਨੂੰ ਕਹਿੰਦੇ ਰਹਿੰਦੇ ਕਿ ਏਦਾਂ ਏਦਾਂ ਆ, ਹਨਾ।
ਜੀ।
ਸੋ ਉਹ ਦੇਖਦੇ ਨਹੀਂ ਹੈਗੇ ਕਿ ਹੈਡਲਾਈਨ ਆਈ ਕਿੱਥੋਂ ਆ, ਕਿਹਨੇ ਛਾਪੀ ਆ, ਹਨਾ, ਕਿਹਨੇ।
ਆਈ ਕਿੱਥੋਂ ਆ, ਬਿਲਕੁਲ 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 ਬਿਲਕੁਲ।
ਸੋ you know ਬਾਕੀ ਕੋਈ ਨਹੀਂ, ਜਦੋਂ ਕਿ ਤੁਹਾਡਾ ਟਾਈਮ ਹੋਇਆ ਤੁਸੀਂ ਮੈਨੂੰ ਦੱਸਿਓ।
ਹਾਂਜੀ, ਜ਼ਰੂਰ ਜ਼ਰੂਰ ਬਾਈ ਜੀ, ਜ਼ਰੂਰ ਜ਼ਰੂਰ, ਮੈਂ ਨੰਬਰ ਤੁਹਾਡਾ ਸੇਵ ਕਰ ਲੈਂਦਾ।
ਤੇ
ਹਾਂਜੀ।
ਹਾਂਜੀ, ਮੈਨੂੰ ਇਹ ਹੈਗਾ ਕਿ ਥੋੜ੍ਹੇ ਲੋਕੀ ਇਸ ਚੀਜ਼ ਦੇ, ਕਿਉਂਕਿ ਇਹ ਇੰਡੀਕੇਸ਼ਨ ਹੀ ਹੁੰਦੀਆਂ ਭਾਜੀ, ਇਹ ਇੰਡੀਕੇਸ਼ਨ ਹੀ ਹੁੰਦੀਆਂ।
ਬਿਲਕੁਲ। ਹਾਂਜੀ ਹਾਂਜੀ ਹਾਂਜੀ, ਬਿਲਕੁਲ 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 ਜੀ, ਬਿਲਕੁਲ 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 ਸਹੀ ਆ।
ਬਾਕੀ ਕੋਈ ਨੀ ਭਾਜੀ, ਜਦੋਂ ਵੀ ਤੁਹਾਡਾ ਟਾਈਮ ਲੱਗਾ ਵੀ ਮੈਂ Like you know any time available ਹੀ ਨਾ, ਤੇ ਤੁਸੀਂ ਮੈਨੂੰ ਦੱਸ ਦਿਓ ਲਾਈਕ ਕੀ ਤੁਸੀਂ ਕੁਐਸਚਨ ਕੁਐਸਚਨ ਜਿਹੜੇ ਹੈਗੇ, ਲਾਈਕ ਮੈਨੂੰ ਇਦਾਂ ਨਹੀਂ ਹੈਗਾ ਕਿ ਤੁਸੀਂ you know ਕੋਈ ਸਟੱਡੀ ਕਰਨੀ ਆ ਜਾਂ ਕੁਝ ਵੀ ਆ ਬਹੁਤ ਹਨਾ।
ਹਾਂਜੀ, ਠੀਕ ਹੈ। ਹਾਂਜੀ ਬਾਈ। ਠੀਕ। ਹਾਂ, ਨਹੀਂ ਨਹੀਂ, ਬਿਲਕੁਲ ਬਿਲਕੁਲ, ਆਪ ਸਿੰਪਲੀ ਜਿਹੜੇ ਜਮਾ ਸਿੰਪਲ ਤਰੀਕੇ ਨਾਲ, ਸਾਦੇ ਤਰੀਕੇ ਨਾਲ ਹੀ ਆਪਾਂ ਚੱਲਾਂਗੇ, ਕੋਈ ਗੱਲ ਨਹੀਂ।
ਜਾਂ ਨਹੀਂ, ਹਾਂਜੀ ਜੀ, ਜਿਹੜੇ ਤੁਸੀਂ ਕੁਐਸਚਨ ਪੁੱਛਣਾ ਚਾਹੁੰਦੇ ਆ ਨਾ, ਮਤਲਬ ਕਿ ਉਹ ਹੈ ਕਿ ਆਪਾਂ ਨੂੰ ਕਲੈਰਿਟੀ ਜਿਹੀ ਹੋਵੇ ਕਿ ਆਪਾਂ ਇਹਦੇ ਬਾਰੇ ਡਿਸਕਸ ਕਰ ਸਕਦੇ ਹਾਂ, ਇਹਦੇ ਬਾਰੇ ਡਿਸਕਸ ਕਰ ਸਕਦੇ ਹਾਂ, ਤੇ ਜਿਹੜੇ ਲੋਕਾਂ ਨੂੰ ਮਤਲਬ ਲੱਗੂਗਾ ਕਿ ਵੀ ਹਾਂ ਇਹ ਸਾਡੇ ਲਈ ਚੀਜ਼ ਹੈਗੀ ਆ ਸੁਣਨ ਵਾਲੀ।
ਹਾਂਜੀ। ਜ਼ਰੂਰ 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 ਬਾਈ ਜੀ। ਹਾਂਜੀ ਹਾਂਜੀ ਹਾਂਜੀ।
ਤੇ ਜਾਂ ਬਾਕੀ ਤੁਸੀਂ ਆਪਣਾ ਦੇਖ ਲਿਓ, ਮੈਨੂੰ ਦੱਸ ਦਿਓ ਕੋਈ ਜਦੋਂ ਵੀ ਤੁਹਾਨੂੰ ਟਾਈਮ ਲੱਗਾ।
ਠੀਕ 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 ਹੈ ਬਾਈ ਜੀ, ਠੀਕ ਆ, ਠੀਕ ਆ।
ਠੀਕ ਹੈ ਭਾਜੀ, ਠੀਕ ਹੈ ਜੀ,
ਓਕੇ ਬਾਈ ਜੀ, ਓਕੇ, ਧਿਆਨ ਰੱਖਿਓ ਆਪਦਾ, ਸਤਿ ਸ਼੍ਰੀ ਅਕਾਲ।
Okay sir, thank you ਜੀ, ਟੇਕ ਕੇਅਰ।
ਓਕੇ ਓਕੇ ਬਾਈ ਜੀ, ਓਕੇ।